ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਮੋਟਰ ਪਰ ਆ ਗਏ ਤੇ ਮੌਸਮ ਵਧੀਆ ਹੋ ਗਿਆ, ਮੀਂਹ ਪੈ ਗਿਆ ਰਾਤ ਸੋਹਣਾ, ਪਰ ਹੁਣ ਤਾਂ ਮੌਸਮ ਸਾਫ਼ ਆ। ਧਾਨਾਂ ਦਾ ਮੁਆਇਨਾ ਕਰਦੇ ਤੇ ਮੀਂਹ ਨੇ ਨੁਕਸਾਨ ਕਿੰਨਾ ਕੁ ਕਰਿਆ, ਪਰ ਹੋਰ ਆ ਹੁਣ ਡੋਡੀ ਸ਼ੁਰੂ ਹੋ ਗਈ, ਡੋਡੀ ਪੈਣ ਲੱਗ ਗਈ ਕਾਫੀ। ਚਾਰ ਸੌ ਅਠਾਹਠ ਨੂੰ ਵਿੱਚ ਵਿੱਚ ਕਿਤੇ ਕਈ ਆ, ਕਿਉਂਕਿ ਸਪਰੇਅ ਵੀ ਕਰਾਤੀ ਸੀ ਸੀਤ ਬਲਾਈਟ ਤੋਂ, ਪਰ ਫੇਰ ਵੀ ਸੀਤ ਬਲਾਈਟ ਹੈਗੀ ਆ, ਕਿਉਂਕਿ ਪਾਣੀ ਖੜਦਾ ਜ਼ਿਆਦਾ, ਜਿਹਦੇ ਕਰਕੇ ਪੈ ਰਹੀ ਆ। ਹਜੇ ਪਾਣੀ ਖੜਾ ਇਹਦੇ ਚ। ਆਏ ਆ ਵੀ ਇੱਕ ਦੋ ਦਿਨ ਲੱਗ ਜਾਣ ਤੇ ਸੁੱਕਣ ਨੂੰ। ਹੁਣ ਫੇਰ ਮੀਂਹ ਪੈ ਗਿਆ, ਇੰਨੇ ਨੂੰ ਪਾਣੀ ਹੋਰ ਆਜੂ। ਪਾਣੀ ਕਰਕੇ ਹੀ ਜ਼ਿਆਦਾ ਪੈਂਦੀ ਆ ਇਹ। ਬਾਕੀ ਹੈ ਥੋੜੀ, ਇੱਕ ਸਪਰੇਅ ਕਰਾਤੀ ਦੀ, ਇੱਕ ਹੋਰ ਕਰਾ ਦਾਂਗੇ। ਹੁਣ ਦੇਖਦੇ ਇੱਕ ਅੱਧੇ ਦਿਨ ਚ ਮਾੜਾ ਮੌਸਮ ਜਿਹਾ ਸਾਫ਼ ਹੋਏ ਤੇ ਕੋਈ ਕਰਾਉਂਦੇ ਆ ਦੇਖ ਕੇ ਵਧੀਆ ਜੀ। ਹੋਰ ਬਾਕੀ ਤਾਂ ਠੀਕ ਆ, ਬਸ ਆਹੀ ਆ ਵੀ ਡੋਡੀ ਪੈਣੀ ਸ਼ੁਰੂ ਹੋ ਗਈ ਇਹਨੂੰ। ਹੁਣ ਦੇਖਦੇ ਆ ਕਿਆ ਬਣਦਾ, ਨੁਕਸਾਨ ਕਰਦੀ ਆ ਜ਼ਿਆਦਾ, ਕਿਉਂਕਿ ਮੇਨ ਚੱਕਰ ਉਰੇ ਪਾਣੀ ਦਾ। ਜੇ ਪਾਣੀ ਨਾ ਹੋ ਖੜਦਾ ਹੋਵੇ ਫੇਰ ਤਾਂ ਡੋਡੀ ਦੇ ਚਾਂਸ ਬਹੁਤ ਘੱਟ ਹੁੰਦੇ ਆ। ਉਰੇ ਹੁਣ ਪਾਣੀ ਕਰਕੇ ਮੀਂਹ ਨੂੰ ਸਟਾਰਟ ਹੋ ਗਈ। ਚਲੋ ਦੇਖਦੇ ਆ ਜੀ। ਕਾ ਬੂਟਾ ਸਾਰੀ ਖਾ ਲਿਆ ਇਹਨ, ਭਰ ਗਈ ਡੋਡੀ ਵਾਲੇ ਜਿਹੜੇ ਡੱਕੇ ਨੂੰ ਹੈਗੀ ਆ। ਹਾਂ ਪੂਰਾ ਹੀ। ਚਲੋ ਦੇਖਦੇ ਆ ਕਿਹੜੀ ਸਪਰੇਅ ਕਰਦੇ ਆ। ਨਹੀਂ ਨੈਟਿਵ ਹੁਣ ਤਾਂ ਫੇਰ ਕਾਪਰ ਕਰ ਦਿੰਦੇ ਆ, ਨਹੀਂ ਆਹੀ ਹੋਊਗਾ, ਹੋਰ ਤਾਂ ਕੋਈ ਇਲਾਜ ਦਿਖਦਾ ਨਹੀਂ ਇਹਦਾ ਹੁਣ। ਬਾਕੀ ਉਹ ਸਾਰੀ ਇੱਕ ਸਾਰ ਖੜੀ ਵਧੀਆ ਆਏ ਵੀ ਦਸ ਦਿਨ ਹੋਰ ਲੰਘ ਜਾਂਦੇ, ਇੰਨੇ ਵਿੱਚ ਫਰਕ ਪੈ ਜਾਣਾ ਤਾਂ ਦਸ ਦਿਨ ਤੱਕ ਇਹਨੇ ਬਹੁਤ ਪੱਕੇ ਪੈ ਜਾਣਾ, ਤਾਂ ਫਿਰ ਡੋਡੀ ਦਾ ਕੰਮ ਘਟ ਜਾਂਦਾ।
ਵੇਚੀ ਫੋਨ ਕਰਕੇ ਨਹੀਂ ਕਰਦੇ, ਚੱਕਾ ਖੋਲੇ ਯਾਰ।
ਕਿੱਦਾਂ ਕਮਲ ਬਾਈ? ਕਿਆ ਕਹਿੰਦਾ ਦੱਲੀ ਤਾਂ ਤੰਗ ਕਰਿਆ ਇਹਨਾਂ?
ਦੱਲੀ ਤਾਂ ਪਤਾ ਨਹੀਂ ਕਾਤੇ
ਹਾਂ
ਚੱਕਾ ਖੋਲੇ ਯਾਰ, ਸੇਠ ਕੌੜੀ ਨੂੰ ਵੇਚ।
ਇੱਕ ਤਾਂ ਦੱਲੀ
ਚੱਕਾ ਖੋਲ ਲੈਣਾ ਕਾਤੇ?
ਹਾਂ, ਬਹੁਤ ਬਹੁਤ ਬਿਜੀ ਰਹਿਣ ਲੱਗ ਗਿਆ ਇਹ।
ਮੇਰੀ ਗੱਲ ਸੁਣ, ਤੂੰ ਸਾਡਾ ਨਾ ਕਰਦਾ, ਇਹ ਤਾਂ ਕੱਲੇ ਦਾ ਤਾਂ ਕਰ ਜਾਂਦਾ ਕਿ
ਇਹ ਸ਼ਿਕਾਇਤ ਕਰਦਾ ਜੀ ਮੇਰੀ ਉੱਪਰ।
ਇਹ ਇੰਨੀ ਪਹੁੰਚ ਆ,
ਹਾਂ, ਇੰਨੀ ਪਹੁੰਚ ਹੈ ਇਹਦੀ। ਜਦ ਬੰਦਾ ਉੱਪਰ ਸ਼ਿਕਾਇਤ ਕਰਦਾ ਫਿਰ ਉਹ ਬੰਦੇ ਨਾਲ ਲਾਗ ਡਾਟ ਤੁਹਾਨੂੰ ਪਤਾ ਫਿਰ ਉਂਝ ਹੋ ਜੇ ਕਰਦੀ ਥੋੜੀ ਜੀ।
ਹੂੰ
ਇਹ ਹਵਾ ਖਰਾਬ ਹੋ ਗਈ, ਫੋਨ ਹੀ ਚੱਕਦਾ ਹੈਗਾ ਇਹਦੀ। ਹਾਂ, ਰਾਤ ਨੂੰ ਕਰਨਾ ਪੈਣਾ
ਉਹ ਫੋਨ ਤੇਰਾ ਚੱਕਿਆ ਹੁਣ ਉਹਨੇ ਟਰੱਕ ਥੱਲੇ ਆਉਣਾ, ਸਕੂਟਰੀ ਪਰ ਆਉਂਦੇ ਹੋਏ ਨੇ ਇਹਨੇ।
ਨੇ। ਕੋਈ ਵੀ ਟਰੱਕ ਨੇ ਫੇਰ ਚੱਕ ਲੈਂਦਾ ਖੁਰਪੇ ਨਾਲ।
ਬਾਈ ਸਾਨੂੰ ਨਾ ਮਿਲ ਵਾਲਿਆਂ ਨੇ ਇੱਕ ਗੱਲ ਲਿਖ ਕੇ ਸਾਈਨ ਕਰਾਏ ਹੋਏ ਵੀ ਜਿਹੜੇ ਜਾਨੀ ਮਾਲੀ ਨੁਕਸਾਨ ਤੁਹਾਡਾ ਕਿਤੇ ਹੋ ਜਾਂਦਾ ਉਹਦੇ ਉਹ ਤੁਸੀਂ ਖੁਦ ਜ਼ਿੰਮੇਵਾਰ ਹੈ,
ਉਹ ਤੁਸੀਂ ਜ਼ਿੰਮੇਦਾਰ ਆ।
ਸਾਡੇ ਜ਼ਿੰਮੇਵਾਰ ਨਹੀਂ ਹੈਗਾ।
ਸਾਡਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ, ਠੀਕ ਹੈ ਨਾ ਵੀ ਸਾਨੂੰ ਆਪਣਾ ਬਚਾਓ ਆਪ ਰੱਖ।
ਹਾਂ, ਸਾਡੇ ਨੀ ਜ਼ਿੰਮੇਵਾਰ ਹੈਗਾ।
ਤੂੰ ਮੇਰੀ ਗੱਲ ਸੁਣ ਯਾਰ, ਤੂੰ ਸਾਡਾ ਬੇਸ਼ੱਕ ਤੇ ਨਾ ਕਰਦਾ, ਜਿੱਦਣ ਦਾ ਕੰਮ ਤੂੰ ਬਾਉਂਡ ਦਾ ਕਰੇ ਕਰਦਾ ਨਾ, ਕੱਲਾ ਇਹਦਾ ਆ ਕੇ ਕਰ ਜੇ ਕਰ, ਸਾਡਾ ਤੂੰ ਯਾਦ ਕਰ ਦੇ ਕਰ ਜਿੱਦਣ ਤੈਂ ਪਿੰਡ ਆਉਣਾ ਹੁੰਦਾ।
ਹਾਂ, ਇਹ ਇਕੱਲਾ ਵੀ ਲਿਖਾਉਣਾ ਨਹੀਂ ਨਾ ਮੰਨਦਾ।
ਹਾਂ ਲੈ ਧੁੱਪਾਂ ਲੱਗਣ ਲੱਗ ਗਈ ਨੂੰ ਹੁਣ।
ਹਾਂ, ਲਿਖਾਉਣਾ ਵੀ ਕਹਿੰਦਾ ਬਾਕੀ ਦੇ ਨਾਲ ਹੈ। ਦੱਸੋ ਮੈਂ ਕਿਆ ਹੱਲ ਕਰਾਂ, ਦੱਸੋ ਕਿਵੇਂ ਕਰਨਾ।
ਚੱਲੀਏ ਫਿਰ, ਤੁਸੀਂ ਦੇਖੋ, ਬਾਕੀ ਦੱਲੀ ਨੂੰ ਪੁੱਛ।
ਟਾਈਮ ਬੇ ਟਾਈਮ ਜਿਹਾ ਹੋ।
ਟਾਈਮ ਕੋਲ ਹੁਣ ਹਟ ਕੇ ਆਇਆ।
ਹਾਂ ਦੱਲੀ ਫਿਰ ਕਿੱਦਾਂ
ਠੀਕ ਆ।
ਗੰਨਾ ਚੈੱਕ ਕਰਦਾ ਫਿਰਦਾ ਸਰਵੇਅਰ ਸਾਹਿਬ ਵੀ ਮੋਢਾ ਕਿਹੜਾ, ਬੀਜੜ ਕਿਹੜਾ, ਕੱਤਕੀ ਕਿਹੜਾ।
ਹਾਂ, ਇਹ ਬਾਉਂਡ
ਇਹਨੇ ਚੈੱਕ ਥੋੜੀ ਕਰਨਾ।
ਚੈੱਕ ਕਰਦਾ।
ਆਏ ਨਹੀਂ, ਬਾਉਂਡ ਐਤਕੀ ਆਏ ਨਹੀਂ ਹੋਣਾ ਵੀ ਘਰਾਂ ਬੈਠੇ ਸਵੇਰ ਆਇਆ ਰੱਬ ਲਿਖਤਾ ਬਾਉਂਡ ਫਲਾਣਾ ਪਰ
ਹਾਂ
ਉਹ ਸਾਹ ਵੀ ਹੋ ਜਾਂਦਾ ਮਿੱਤਾ ਕਰਨੀ ਬਾਅਦ ਚ।
ਐ ਐ ਦੇਖ ਕੇ ਮਿੰਟਾਂ ਮੁੰਟਾਂ ਨਹੀਂ ਕਰਨੀਆਂ, ਐ ਦੇਖ ਕੇ ਵੀ ਹਾਂ ਕੰਡ ਹੈਗੀ ਐ ਅਠਾਰਾਂ ਹੈ ਤਾਂ ਬਾਈ ਅਠਾਰਾਂ ਚ ਬਾਉਂਡ।
ਅੱਛਾ,
ਹਾਂ
ਹਾਂ, ਜਿਹੜਾ ਮੂਡਾ ਮੂਡੇ 'ਚ ਪੈਣਾ
ਚਾਚਾ ਚੌਧਰੀ ਕਹਿਣਾ ਜਿਹਦੇ ਬਾਤ ਆ ਕੰਮ ਨੇ।
ਹਾਂ, ਚਾਚਾ ਚੌਧਰੀ ਐਤਕੀ
ਲੈ ਹੈ, ਉਹਦੀ ਡਿਊਟੀ ਆ
ਡਿਊਟੀ ਹੈ।
ਕੱਲ ਡਿਊਟੀ ਆ।
ਚੈੱਕ ਕਰਨਾ।
ਹੁਣ ਆ ਦੇ ਪਚਾਨਵੇਂ ਵੀਰ ਦਿਖਾਈ ਮਾੜਾ ਜਿਹਾ, ਪਚਾਨਵੇਂ ਦਿਖਾਈ।
ਦੇਖ
ਉਹ ਦੇ ਉਹ ਪਚਾਨਵੇਂ ਦਿਖਦਾ ਵੀ ਹਾਂ ਪਚਾਨਵੇਂ।
ਮੇਰੇ ਵੀ ਜਾਣੇ ਵੀ ਦੇਖਦਾ ਆ ਕੇ, ਮੇਰੇ ਵੀ ਜਾ ਕੇ ਪਜਾਮੇ ਦੇਖਦਾ ਆ ਤਾਂ ਖਾਮਾ ਤੈਨੂੰ ਕਰ ਘੁਮਾ ਕੇ ਮਾ ਜਾ ਤਾਂ ਤਾਂ ਉੱਠ ਜਾਣਾ ਉੱਥੇ ਘੁੰਮ ਘੁੰਮ ਕੇ।
ਇਹਨੇ ਵਾਰੀ ਨਹੀਂ ਆਉਣ ਦੇਣੀ ਬਾਈ, ਇਹਦੀ ਪਹੁੰਚ ਜ਼ਿਆਦਾ ਏ।
ਹਾਂ, ਮੈਂ ਦੇਖ ਕੇ ਆਇਆ ਜਿਹੜਾ ਪਚਾਨਵੇਂ ਜਾਣੀ ਆਹ ਚੀਜ਼ ਥੋੜੀ ਆ ਹੋ ਗਈ।
ਅੱਛਾ, ਮੇਰੇ ਘਟੀਆ ਜਿਹਦੇ ਕੰਮ ਹੁੰਦਾ ਮੇਰੇ ਕੋਲ ਆ, ਇਹ ਬੜਾ ਦਾ ਇਹ ਕੋਲ ਹੈ।
ਉਹ ਬਾਈ ਦੱਲੀ ਕਾ ਇੱਕੋ ਖੇਤ ਚੋਂ ਬੀਜ ਆਇਆ ਵਾ ਇਹ।
ਗਲਤੀ ਹੋ ਗਈ।
ਹਾਂ,
ਇਹ
ਇਹ ਕਾਹਨੂੰ ਕਹੂੰਗਾ ਹਾਈ ਬ੍ਰੈਡ ਪੀਜ਼ਾ ਆ ਝਲਕ ਕੇ ਪਾਏ ਫੇਕ ਕੇ ਤੁਸੀਂ
ਨਹੀਂ, ਇਹ ਤਾਂ ਹੁਣ ਤੂੰ ਪੰਮੇ ਨੂੰ ਕਹਿਣਾ ਜਾਣ ਕੇ, ਓਏ ਤੂੰ ਮੈਨੂੰ ਨਹੀਂ ਸੁਣਾਉਂਦਾ ਹੈ। ਇਹ ਹੁਣ ਤੂੰ ਪੰਮੇ ਨੂੰ ਸੁਣਾਉਂਦਾ।
ਆਏ ਨਾ ਆਪਾਂ ਕਰੇ ਕਰ
ਨਾ ਪੰਗਾ ਲੈ, ਸ਼ਰਾਬ ਵੀ ਦੇ ਦਿੰਦਾ ਇਹ। ਐਂ ਕਰਦਾ ਹੁੰਦਾ, ਦੇਖਿਆ ਉੱਪਰ ਨੂੰ।
ਹੂੰ, ਬਸ ਗਲਤੀ
ਦੱਲੀ ਹਲੇ ਤੱਕ ਲੋੜ ਆ, ਜਿੰਨਾ ਚ ਬੌਂਡ ਨਹੀਂ ਹੁੰਦਾ। ਜੇ ਗਲਤ ਬੌਂਡ ਕਰਤਾ ਕੰਮ ਖਰਾਬ ਹੋ ਜੂ।
ਇਹ ਫਿਰ
ਮਿੰਤਾਂ ਇੰਨੀ ਦੀ ਗਾੜੀ ਬਣਾ ਕੇ ਰੱਖ, ਜਿੱਦਣ ਬੌਂਡ ਹੋ ਗਿਆ ਉਹ ਤੇ ਬਾਅਦ ਲੜ ਪਈ, ਫਿਰ ਤੇਰੇ ਕੋਲ ਜਿਹੜੀ ਸਲਿੱਪ ਹੋਊਗੀ ਉਹਦੇ ਮੁਤਾਬਕ ਤੇਰੀਆਂ ਪਰਚੀਆਂ ਆਉਣੀਆਂ, ਫਿਰ ਇਹ ਕੁਝ ਨਹੀਂ ਕਰ ਸਕਦਾ।
ਉਦਣੇ ਪਤਾ ਜੀ।
ਇਹ ਤੇ ਤੂੰ ਤਰੀਕਾ ਸਾਰੇ ਫੇਰੇ ਆ
ਹਾਂ, ਉਹ ਜਿੰਨਾ ਚਿਰ ਪਰਚੀ ਨਹੀਂ ਕੱਟਦਾ ਉਹਨਾਂ ਚਿਰ ਪੰਗਾ ਰਹਿਣਾ ਤੈਨੂੰ।
ਇਹ।
ਹਾਂ
ਮੈਂ ਮੈਂ ਵੀਰੀ ਤੇ ਰਿਸ਼ਤੇਦਾਰ ਦਾ ਫੋਨ ਭੰਨ ਦੇਣਾ, ਇਹ ਘਰ ਦਾ ਰਿਸ਼ਤੇਦਾਰ ਨੂੰ ਫੋਨ,
ਅੱਛਾ,
ਹਾਂ
ਮੈਂ ਇੱਕ ਇਹਦਾ ਫੋਨ ਭੰਨ ਦੇਣਾ, ਨਹੀਂ ਉਹਦਾ ਫੋਨ ਭੰਨ ਦੇਣਾ।
ਹੂੰ
ਸਿੱਧੀ ਜੀ ਗੱਲ ਹੈ, ਮੈਂ ਹੁਣ ਤੁਹਾਨੂੰ ਔਨ ਰਿਕਾਰਡ ਦੱਸ ਰਿਹਾ ਵੀ ਮੈਂ ਫੋਨ ਭੰਨ ਦੇਣਾ,
ਬੰਦ ਆ ਵੀ ਬੰਦੇ ਦੂਆ ਹੈਗਾ, ਦੂਆ ਲਿਆਉਣਾ ਫਿਰ ਭਾਂਦੇ ਵੀ
ਨਹੀਂ ਮੈਂ ਇਹਦਾ ਨੰਬਰ ਕਰ ਦੇਣਾ ਬਲੌਕ ਉਹਦੇ ਫੋਨ 'ਚ,
ਕਰਨਾ ਕਰ ਨੰਬਰ ਹੋ ਨਹੀਂ ਮਿਲੂਗਾ। ਨੰਬਰ ਕਿੰਨੇ ਜਾਈ ਮੇਰੇ ਕੋਲ?
ਜਿਹੜਾ ਕੋਈ ਮਰਜ਼ੀ ਕਰੇ।
ਚਾਰ ਪੰਜ ਛੇ ਆ ਕੋਲ
ਦੇ ਲੈ ਚਾਰ ਪੰਜ ਸਿਮ।
ਦੋ ਨੰਬਰ ਦਾ ਕੰਮ ਤਾਂ ਨਹੀਂ ਕਰਦਾ ਕੋਈ,
ਲੱਗਦਾ ਤਾਂ ਆਇਓ ਆ,
ਆ ਜੁੱਟ ਕੇ ਆ ਚੱਲਣਾ ਫਿਰ ਬਾਅਦ ਚ।
ਲੱਗਦਾ ਤਾਂ ਇਹੀ ਹਾਲ ਹੈ ਇਹਦੇ।
ਪੰਜ ਸਿੰਮ ਤਾਂ ਉਹੋ ਜਿਹਾ ਬੰਦਾ ਰੱਖੇ ਕਰਦਾ।
ਹਾਂ, ਇੰਨੇ ਸਿੰਮਾਂ ਦਾ ਰੀਚਾਰਜ ਵੀ ਕਰਾਉਣਾ ਕਿਸੇ ਪਾਸੇ ਤੇ।
ਉਹ ਮੈਂ ਚ- ਪਤਾ ਕਿ ਫੋਨ ਨਹੀਂ ਚੱਕਦਾ, ਦੂਏ ਫੋਨ ਕਰਦਾ।
ਜੇ ਦੂਆ ਵੀ ਨਾ ਚੱਕਿਆ ਤੀਏ ਪਰ ਤੇ, ਤੀਆ ਨਹੀਂ ਚੱਕਿਆ ਚੌਥੇ ਤੇ, ਹੈਂ, ਪੰਜਵਾਂ ਤਾਂ ਚੱਕੂਗਾ ਜੀ।
ਹਾਂ ਹਾਂ,
ਬੋਲਦਾ ਗਿਆ ਹੁੰਦਾ ਐਸਐਚਓ ਸਾਹਿਬ ਓ ਲੈ।
ਸਾਰਾ ਕੁਝ ਜਾਂ ਸਾਡਾ ਕਾਹਨੂੰ ਆਪਣੇ ਬੰਦਾ ਹੀ ਆ, ਕੰਮ ਕਰਨਾ ਹੀ ਪੈਂਦਾ।
ਤਾਂ ਹੀ ਮੈਂ ਤੈਨੂੰ ਕਿਹਾ ਵੀ ਜਿੰਨਾ ਚਿਰ ਬੌਂਡ ਨਹੀਂ ਹੁੰਦਾ ਉਹਨਾਂ ਚਿਰ ਮਿੰਤਾਂ ਰੱਖੀ ਦੀਆਂ ਅਫਸਰ ਲੋਕ ਦੀਆਂ।
ਮੈਨੂੰ ਤਾਂ ਅਸਲ ਨਹੀਂ, ਮੈਂ ਤਾਂ ਕਾਹਨੂੰ ਕਰਨੀ ਹੈ, ਚਾਹ ਕੌਫੀ ਭੇਜ ਦੂੰਗੇ।
ਹਾਂ, ਜਦ ਜਦ ਬੌਂਡ ਹੋ ਗਿਆ ਉਹ ਤੇ ਬਾਅਦ ਜਦੇ ਸ਼ਾਮ ਨੂੰ ਲੜ ਪਈ।
ਚਾਹ ਕੌਫੀ ਬਾਬਾ ਮੈਨੂੰ ਨਾ ਚਕਵਾ ਦੀ ਵੀ ਚਾਹ ਕੌਫੀ ਪੀਂਦਾ ਹਿੱਤ ਜਾ ਕੇ।
ਮੈਂ ਤੈਨੂੰ ਕਿਆ ਕਿਹਾ, ਜਦ ਬੌਂਡ ਹੋ ਗਿਆ ਸ਼ਾਮ ਨੂੰ ਲੜ ਪਈ ਤੇ ਗੱਲ।
ਹਾਂ, ਕੋਈ ਚੱਕਰ ਨਹੀਂ।
ਲੈ
ਉਹ ਟੈਨਸ਼ਨ ਕਾਹਨੂੰ ਤੂੰ ਤਾਂ ਇੱਕ ਕਹਿੰਦਾ ਕੋਈ ਹੋ ਜਾਊਗਾ।
ਉਹੀ ਹੋ ਜੂਗਾ, ਕਰਕੇ ਦਿਖਾਵੇ ਇਹ। ਜਿਹੜਾ ਤੇਰੀ ਵੈਰਾਈਟੀ ਉਹੀ ਲਿਖਣ ਦੇਣੀ ਅਸੀਂ, ਜਿਹੜਾ ਤੇਰਾ ਬੀਜੜਾ ਬੀਜੜਾ ਲਿਖਾਉਣਾ ਸੀ, ਤੂੰ ਪਰਚੀਆਂ ਕਰਾ ਕੇ ਦਿਖਾਈ।
ਕਿਹੜੇ ਇਹਦੇ ਕੋਲ ਤੇ ਲੋਟ ਨਹੀਂ ਹੈਗੀ।
ਹਾਂ ਹਾਂ,
ਐ ਕਹਿੰਦਾ ਕਿੱਥੇ ਕਾਂ ਕਰਾ ਲਿਆ ਤੈਂ
ਦੇਖਿਆ, ਮੈਨੂੰ ਤਾਂ ਹੀ ਕਰਨਾ ਪੈਂਦਾ, ਜਿਵੇਂ ਇਹ ਕਹਿੰਦਾ ਮੈਂ ਉਵੇਂ ਕਰ ਦਿੰਦਾ।
ਇੰਨਾ ਡਰ ਆ ਇਹਦਾ ਭਾਈ, ਉੱਪਰ ਤੱਕ ਚੱਲਦੀ ਦੀ ਜੀਐਮ ਤੱਕ ਚੱਲਦੀ ਇਹਦੀ।
ਹੂੰ, ਉੱਪਰ ਤੱਕ ਚੱਲਦੀ ਇਹਦੀ ਪਹੁੰਚ ਉੱਪਰ ਤੱਕ ਨਾ ਕਰੀਏ ਕਿਆ।
ਐਤਕੀ ਵੋਟਾਂ 'ਚ ਖੜਾ ਦੇਣਾ ਸਰਪੰਚੀ ਦੀਆਂ 'ਚ।
ਭਾਈ। ਇਹ ਬ੍ਰਾਂਚ ਚ ਕੁਛ ਨੀ ਕੀਤਾ ਹੈਗਾ ਇਹਨਾਂ ਤਾਂ ਭਾਈ ਰੋਟੀ ਜਾ ਕੇ ਪੀਂਦੇ ਉਹ ਵੀ ਬਹੁਤ ਆ।
ਲੈ
ਨਹੀਂ ਨਹੀਂ, ਹਾਂ ਕਹਿੰਦਾ ਅਗਲਾ ਕਹਿੰਦਾ ਵੀ ਸਰਪੰਚ ਸਾਹਿਬ
ਉਹ ਸਰਪੰਚ ਨੂੰ ਵਧੀਆ ਮਿਲਦੀ, ਨਾਲੇ ਪਿੰਡ 'ਚ ਪਹਿਲਾਂ ਚਾਰ ਗਾਲਾਂ ਮਿਲਣੀਆਂ, ਉਹ ਤੋਂ ਬਾਅਦ ਰੋਟੀ ਮਿਲਣੀ ਆ।
ਆ
ਉਹ ਨਾਲੇ ਚਾਰ ਗਾਲਾਂ, ਉਹਤੇ ਬਾਅਦ ਰੋਟੀ। ਬਾਈ ਇੱਕ ਹੋਰ ਪੰਗਾ ਹੋ ਜਾਣਾ, ਜੇ ਲੇਡੀਜ਼ ਆ ਗਈ ਫੇਰ ਔਖਾ ਹੋ ਜਾਣਾ।
ਨਾ ਸੱਸੀ ਕਾ ਨੁੱਟੇ ਸਾਲਾ
ਨਹੀਂ, ਇਹਦਾ ਚੱਲ ਜੂ ਫਿਰ ਵੀ।
ਹੈਂ,
ਮੋਟਾ ਕਰਨਾ ਹੀ ਹੋਇਆ ਜਾਂ।
ਹਜੇ ਟਾਈਮ ਪਿਆ, ਹਲੇ ਮੋਟਾ ਹੋਊਗਾ।
ਆਏ ਆ ਢਾਈ ਮਹੀਨੇ ਅਬੇ ਨਿਆਣਾ
ਹਾਂ, ਆ ਬੇਲ ਤੋੜ, ਬੇਲ ਵੱਟਣੀ ਅੱਜ।
ਜਿਹੜਾ ਕਰਨ ਵਾਲਾ ਕੰਮ ਤਾਂ ਉਹ ਕਰੇ ਨਹੀਂ, ਬੇਲ ਖਿੱਚਦੇ ਹੇਠਾਂ ਨੂੰ ਮਾੜੀ ਜੀ।
ਕਿਹੜਾ ਇਹਦਾ ਵਿੱਚ ਬੰਨਤੇ ਇਹਨਾਂ ਨੇ ਮੇਰੇ ਕਾ ਖਿੱਚੂਗਾ।
ਬਈਏ ਕੱਲ ਬੰਨ ਕੇ ਮਿਹੜੇ, ਹੁਣ ਇਹਦੇ ਕਰਦੇ ਆ ਹਾਲੀ ਦਾ ਨਵੇੜ ਦੇਣੀ ਆਪਾਂ ਨੇ।
ਦਵਾਈ ਦੱਸ ਕੇ ਹਿੱਲਾ ਕਿਆ ਕਰੀ ਬੇਲਾਂ ਤੇ।
ਚਲੋ ਠੀਕ ਆ ਜੀ, ਫਿਰ ਕੱਲ ਨੂੰ ਆਉਂਗੇ ਸਰਵੇ ਸਾਹਿਬ?
ਕੱਲ ਦਾ ਰੱਖਦੇ ਜੀ ਆਪਾਂ ਪ੍ਰੋਗਰਾਮ, ਕੱਲ ਨੂੰ ਕਰ ਦਿੰਦੇ।
ਕੱਲ ਦਾ ਠੀਕ ਆ, ਪਰ ਦੱਲੀ ਨੂੰ ਪੁੱਛ ਲੈ ਕੱਲ ਨੂੰ ਵੀ ਬੀਜੀ ਤਾਂ ਨਹੀਂ ਹੈਗਾ।
ਨਹੀਂ, ਦਿੱਲੀ ਕਿੰਨੀ ਤਾਂ ਯੈਸ ਹੋ ਗਿਆ।
ਯੈਸ ਹੋ ਗਿਆ, ਸਾਨੂੰ ਕੋਈ ਪ੍ਰੋਬਲਮ ਨਹੀਂ ਪਿੰਡ ਵਾਲਿਆਂ ਨੂੰ ਬਾਈ।
ਹੁਣ ਅੱਜ ਕੈਂਸਲ ਇਹਦੇ ਕਰਕੇ ਹੋਇਆ।
ਹਾਂ
ਹਾਂ, ਅੱਜ ਇਹਨੇ ਮੈਨੂੰ ਆਉਂਦੀ ਸਾਰ ਮੈਨੂੰ ਇਹ ਟੱਕਰ ਗਿਆ, ਆਪਣੀ ਸੋਸਾਇਟੀ 'ਚ ਬੈਠਾ ਤਾਂ ਇਹਨੇ ਆਉਂਦੀ ਸਾਰ ਜਵਾਬ ਦੇ ਦਿੱਤਾ, ਕਹਿੰਦਾ ਕੋਈ ਟਾਈਮ ਹੈ?
ਮੈਂ ਉਹ ਥੱਲੇ ਕਰ ਲਿਆ ਤਾਂ
ਵੀ ਹੁਣ ਕੋਈ ਟਾਈਮ ਹੈ, ਸਹੀ ਗੱਲ ਹੈ।
ਹਾਂ, ਕਹਿੰਦਾ ਕੋਈ ਟਾਈਮ।
ਅਫਸਰਾਂ ਦਾ ਟਾਈਮ ਨੌ ਵਜੇ ਦਾ ਹੁੰਦਾ।
ਹਾਂ ਬਾਈ, ਜਦੋਂ ਤੁਹਾਡੇ ਹੁਕਮ।
ਮਾਂ ਬਾਈ ਕਹਿੰਦਾ ਦਸ ਵਜੇ ਟਾਈਮ ਰੱਖ ਕੱਲ ਨੂੰ। ਮੈਂ ਪੈਸੇ ਕੱਲ ਨੂੰ ਨੌ ਦਸ ਵਜੇ
ਦਸ ਤੋੜੋ, ਨੌ ਵਜੇ ਗਏ, ਦਸ ਵਜੇ ਤਾਂ ਫੇਰ ਲੇਟ ਹੋ ਜਾਣਾ। ਅੱਜ ਵੀ ਤਾਂ ਦਸ ਹੀ ਵੱਜ ਗਏ ਹੁਣ, ਗਿਆਰਾਂ।
ਹੁਣ ਹੁਕਮ ਕਰ ਦੋ ਜਿਹੇ ਜਿਹੇ ਕਰਨੇ ਆ।
ਆਏ ਕਰੀ ਆਏ ਕਰੀ ਸੱਤ ਵਜੇ ਤੜਕੇ ਨੂੰ
ਮੈਂ ਵੀ ਉੱਠਣਾ ਹੁੰਦਾ
ਇਹਨੇ
ਚਾਹ ਬੜੀ ਮੂੰਹ ਹੱਥ ਲਾ
ਡੰਗਰ ਬੱਚਾ, ਮੈਂ ਵੀ ਡੰਗਰ ਬੱਚਾ ਦੇਖਣਾ ਬਾਈ।
ਇਹਨੇ ਵੀ ਕਾ ਕੰਡਾ ਕਰਨਾ ਆਪਣਾ।
ਤੇ ਜੀ ਆਪੇ ਜੋ ਲੂਗੀ।
ਲੈ ਇਹਦਾ ਦੇ ਡੰਗਰ ਬੱਚੇ ਉੱਥੇ ਚੋਕੇ ਆਉਂਗਾ ਜਾ ਕੇ। ਓ ਚੱਲ ਨੌ ਵਜੇ ਆ ਜੀ, ਠੀਕ ਹੈ, ਸਾਢੇ ਨੌ, ਸਾਢੇ ਨੌ ਵਜੇ ਆ ਜਿਓ।
ਨੌ ਵਜੇ ਰੱਖ ਕੱਲ ਦਾ ਕੱਲ ਦਾ ਰੱਖੋ ਜੀ। ਹਾਂ,
ਠੀਕ ਹੈ ਦੱਲੀ, ਖੁਸ਼ ਆ? ਹੋਰ ਕੋਈ ਚੱਕਰ ਨਹੀਂ ਬਾਈ, ਸਾਰਾ ਪਿੰਡ ਦੱਲੀ ਨੂੰ ਪੁੱਛਦਾ ਵੀ ਕਦ ਆਉਣਾ ਸਰਵੇਰ ਨੇ, ਕਦ ਆਉਣਾ।
ਮੈਂ ਹੁਣ ਪੰਗਾ ਹੀ ਉਹੀ ਹੈ, ਮੈਂ ਤਾਂ ਅੱਜ ਵੀ ਆ ਗਿਆ ਤਾਂ ਹੁਣ ਦੱਲੀ ਨੇ ਨਾ ਕਰਤੀ, ਫਿਰ ਮੈਨੂੰ ਹੁਣ ਕੈਂਸਲ ਕਰਨਾ ਪੈ ਗਿਆ। ਹੁਣ ਕੱਲ ਦਾ
ਚੱਲ ਕੋਈ ਨਹੀਂ, ਕੱਲ੍ਹ ਨੂੰ ਸਹੀ।
ਕੱਲ ਬਾਅਦ ਨੌ ਦਸ ਵਜੇ ਰੱਖ ਟਾਈਮ।
ਠੀਕ ਹੈ ਸਰ ਜੀ, ਜਿਵੇਂ ਜੇ ਤੁਹਾਡੇ ਹੁਕਮ।
ਓਕੇ ਸਰ, ਠੀਕ ਆ, ਚੱਲ ਫੇਰ ਚੱਲੀਏ ਹੁਣ।
ਚਲਿਏ ਜੀ।
ਠੀਕ ਨੀ ਗੱਲ।
ਚੱਲ ਚੱਲ, ਮਿਲੋ ਜੀ ਮਲਕੀਤ ਬਾਈਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਕਿੱਦਾਂ ਫਿਰ?
ਠੀਕ ਆ।
ਵਾ ਵਧੀਆ।
ਇਹ ਮੇਰੇ ਘਰ ਲੜ ਪਿਆ ਯਾਰ।
ਕਾਹਦੇ
ਮੈਂ ਕੋਈ ਨਹੀਂ ਲੜਿਆ ਹੈਗਾ, ਝੂਠ ਬੋਲਦਾ ਇਹ।
ਆ ਗੱਗਾ ਗਵਾਹ ਏ, ਕਹਿੰਦਾ ਤਾਂ ਆਪਣਾ ਗੰਨਾ ਬਣਾ ਲਿਆ, ਕਹਿੰਦਾ ਮੈਂ ਤੇਰੇ ਭੇਜਦਾ ਤਾਂ ਹਟਾ ਹਟਾ ਕੇ।
ਕਾਹਦੇ ਲੜਿਆ? ਕਿਆ ਤੇ ਲੜਿਆ ਦੱਸ?
ਮੈਂ ਬਾਈ ਨੂੰ ਇੱਕ ਵੀ ਫੋਨ ਨਹੀਂ ਕਰਿਆ, ਦੇਖ ਲੈ ਅੱਜ,
ਹਾਂ
ਮੈਂ ਤੂੰ ਬਣਾਇਆ ਕਾਤੇ?
ਹਾਂ
ਮੈਂ ਬੰਦੇ ਪੱਟ ਪੱਟ ਭੇਜੇ ਤੇਰੇ ਮੈਂ ਵੀ
ਲੈ ਦੇਖ ਲੈ।
ਆ ਲੈ ਲੈ ਇੱਧਰ।
ਪੰਮੇ ਦਾ ਗੰਨਾ ਬੰਨੋ ਜਾ ਕੇ। ਮੈਂ ਤੂੰ ਭੈਣ ਬਿਨਾਂ ਦੱਸੇ ਤੇ ਮੇਰੇ ਤੇ ਗੰਨਾ ਬਣਾ ਲਿਆ ਆਪਣਾ, ਵੀ ਤੈਨੂੰ ਦੱਸਿਆ ਨੀ।
ਤੈਂ ਹੁਣ ਬੰਦੇ ਹੋਰ ਭੇਜਣੇ ਤੇ ਨਵੇਂ ਪੁੱਛੀ ਇਹਨੂੰ।
ਨਹੀਂ ਨਹੀਂ,
ਤੈਨੂੰ ਕਾਹਦੇ ਹੁਣ ਕੱਲ ਨੂੰ ਕਹਿੰਦੇ ਤੈਨੂੰ
ਪਤਾ ਨਹੀਂ, ਆਏ ਨਹੀਂ ਹੈਗੇ ਯਾਰ।
ਅੱਜ ਕਹਿੰਦੇ ਤੇ ਨਾਲੇ
ਆਏ ਨਹੀਂ ਅੱਜ, ਕੱਲ ਨੂੰ ਆਉਂਗੇ। ਕੱਲ ਵੀ ਕਿਆ ਪਤਾ ਜਾਂ
ਮੇਰੀ ਤਾਂ ਸਲਾਹ ਵੀ ਰਹਿਣੇ ਦੇਵਾਂ ਬਣਾਉਣੇ ਨੂੰ, ਕਾਹਨੂੰ ਦਸ ਹਜ਼ਾਰ ਰੁਪਇਆ ਦੇਣਾ। ਠੀਕ ਆ ਖੜਾ ਗੰਨਾ ਖੜਾ ਤਾਂ ਠੀਕ ਆ,
ਨਾ ਨਾ ਬਣਾ ਦੇ, ਜੇ ਸਪਰੇਅ ਦੀ ਲੋੜ ਪੈ ਗਈ ਨਾ ਕਰਨ ਬਣਾ ਕਰਾਉਣੀ ਪੈਣੀ ਹੈ।
ਸਪਰੇਅ ਦਾ ਤਾਂ ਵੈਸੇ ਹੁਣ ਟਾਈਮ, ਸਪਰੇਅ ਦਾ ਟਾਈਮ ਤਾਂ ਲੰਘਦਾ ਜਾਂਦਾ।
ਹੁਣ ਗੰਨਾ ਪੂਰਾ ਕੱਦ ਕੱਢ ਗਿਆ ਹੁਣ।
ਜੇ ਬਣਾਉਣਾ ਤਾਂ ਬਣਾ ਵੀ ਲਿਆ, ਕੋਈ ਚੱਕਰ ਨਹੀਂ, ਕਿਉਂਕਿ ਹੁਣ ਗੰਨਾ ਕੱਦ ਕੱਢ ਗਿਆ, ਹੁਣ ਆਈ ਨਹੀਂ ਹੈਗਾ ਵੀ ਉਹ ਸਿਰ ਬੰਨ ਹੋਊਗਾ। ਹੁਣ ਉਹ ਆਪਣਾ ਪੂਰਾ ਕੱਦ ਕੱਢ ਗਿਆ।
ਹੁਣ ਅਮ, ਗੰਨਾ ਕੱਦ ਬਹੁਤ ਆ ਯਾਰ,
ਤਾਂ ਕੱਲ੍ਹ ਆਏ ਜਾਣਾ।
ਕੱਦ ਤਾਂ ਹੋਣਾ ਹੀ ਹੈ ਗੰਨਾ ਤੈਂ, ਜੇ ਤੂੰ ਪਹਿਲਾਂ ਡਬਲ ਕਰਾ ਦਿੰਦਾ ਨਾ ਫੇਰ ਗੰਨਾ ਫਰਕ ਪੈਂਦਾ।
ਫੇਰ ਖੜ ਜਾਣਾ ਤਾਂ
ਜਿਹੜਾ ਛੋਟਾ ਹਜੇ ਵੀ ਮੈਂ ਦੇਖਿਆ ਡਬਲ ਬਣਾਈ ਚ ਗੰਨਾ ਹਲੇ ਵੀ ਕਈ ਵਿੱਚ ਆ ਕੇ ਘੁੱਟ ਹੋਏ, ਦੇਖ ਲੈ, ਕਿਉਂਕਿ ਗੰਨਾ ਦੂਰ ਤੇ ਖਿੱਚਦੇ ਆ।
ਆਉਂਦਾ ਘੁੱਟ ਹੁੰਦਾ
ਹੂੰ
ਆਪ ਉੱਥੇ ਤਾਂ ਹੁਣ ਆਇਆ ਆਉਣਾ ਗੰਨੇ ਨੇ ਯਾਰ, ਫਿਰ ਉਹ ਤਾਂ ਫਰਕ ਤਾਂ ਪੈਣਾ ਹੀ ਹੈ।
ਹਾਂ, ਦੂਰ ਤੇ ਖਿੱਚਣ ਦਾ ਬਹੁਤ ਫਰਕ ਆ। ਨਾਲੇ ਮੈਂ ਕੱਲ ਕਿਹਾ ਵੀ ਬਹੁਤੀ ਦੂਰ ਤੇ ਨਾ ਖਿੱਚੋ, ਜਿਹੜਾ ਕੋਲ ਮਿਲਦਾ ਉਹ ਮਿਲਾ ਦਿਓ, ਨਹੀਂ ਬੇਸ਼ੱਕ ਛੱਡ ਵੀ ਦਿਓ, ਕੋਈ ਗੱਲ ਨਹੀਂ, ਸਿੰਗਲੇ ਬੰਨ
ਹਾਂ,
ਕੁਛ ਨਹੀਂ ਬਣਨਾ ਤੇ ਜੇ ਅਠਾਈ ਕੁ ਸੌ ਰੁਪਇਆ ਬਣਦਾ, ਅਠਾਰਾਂ ਚਾਰ ਹਜ਼ਾਰ ਨਹੀਂ ਨਹੀਂ, ਅਠੱਤੀ ਦਾ ਪਚਾਸੀ ਡਬਲ ਹੈ।
ਦਿਓ ਉਹਨੂੰ। ਹੂੰ, ਤਿੰਨ ਚਾਰ ਕਿੱਲੇ ਆ। ਹਾਂ ਫੇਰ ਤਿੰਨ
ਜਾਂ ਅਸੀਂ ਡਬਲ ਕਰ ਗਏ ਉਹ
ਠੀਕ ਆ, ਤਿੰਨ ਤਾਂ ਨਹੀਂ ਹੈਗੇ।
ਕਿੱਲੇ ਉਰੇ ਆ, ਚੱਲ ਮੰਨ ਲਾ ਕਿੱਲਾ ਝੱਲੀਆਂ ਲਾ ਲਾ, ਵਿਚਾਰੇ ਹੋ ਗਏ।
ਹਾਂ, ਤਿੰਨ ਤਾਂ ਨਹੀਂ ਹੈਗੇ ਉਰੇ ਵਾਲੇ, ਉਹ ਸੱਤ ਵਿੱਘੇ ਉਹ ਹੈ।
ਉਹ ਫਿਰ ਉੱਥੇ ਹੈ ਵੀ ਵੱਧ ਪਰਲਾ। ਆਓ ਫੇ ਇੱਥੇ ਸਾਨੇ ਤੇ ਚਾਰੇ ਹੋ ਜਾਣੇ,
ਹਾਂ, ਸਾਢੇ ਛੇ ਕਿੱਲੇ ਆ, ਦੋ ਕਿੱਲੇ ਬੰਨੇ ਹੋਏ ਹੈ।
ਤਿੰਨ ਤੇ ਇੱਕ ਚਾਰ ਹੋ ਜਾਣੇ,
ਆਹੋ ਚਾਰ ਹੋ ਜਾਣੇ ਚੱਲ। ਹਾਂ
ਹਾਂ, ਚੌਦਾਂ ਸੌ
ਅਠਾਈ
ਟੋਲਾ ਬਣਾਉਣਾ ਨਹੀਂ ਹੈਗਾ
ਹੁੰਦਾ।
ਛਪੰਜਾ ਸੌ ਰੁਪਇਆ ਹੋ ਗਿਆ।
ਹਾਂ, ਛਪੰਜਾ ਸੌ ਇਹ ਹੋ ਗਿਆ, ਚੁਰਾਸੀ ਸੌ ਪਹਿਲਾਂ ਹੋ ਗਿਆ।
ਉਹ ਪੈਨ ਵਾਲੇ ਤਾਂ ਅਲੱਗ ਕੱਢਦੇ, ਉਹ ਤਾਂ ਦੇਣੇ ਹੀ ਦੇਣੇ ਆ। ਇਹ ਨਵਾਂ ਖਰਚਾ ਦੇਖ ਵੀ ਤੂੰ ਕਰਨਾ ਚਾਹੁੰਦਾ ਕਿ ਨਹੀਂ ਚਾਹੁੰਦਾ।
ਹੂੰ ਛਪੰਜਾ ਸੌ ਦਾ ਗੰਨਾ, ਛਪੰਜਾ ਸੌ ਚ ਬਚ ਵੀ ਜਾਣਾ ਫਿਰ।
ਮੈਂ ਕਰਾਉਣਾ ਕਹਿੰਦਾ ਡਬਲ ਯਾਰ।
ਆਹੋ ਫਿਰ ਕਿੰਨਾ ਹੈਗਾ, ਦਸ ਪੰਦਰਾਂ ਕੁਇੰਟਲ ਗੰਨੇ ਦੇ ਪੈਸੇ ਆ।
ਹੂੰ ਚੱਲ ਕੋਈ ਨਾ, ਕਿਤੇ ਨਹੀਂ।
ਬਾਕੀ ਤੇਰੀ ਚੋਇਸ ਆ, ਬੰਨ ਦੂੰਗਾ ਤਾਂ
ਮੈਂ
ਨਹੀਂ ਨਹੀਂ ਯਾਰ,
ਚੰਗਾ ਰਹੂੰਗਾ।
ਤਾਂ ਬਣਾ ਦੇਣਾ ਹੁਣ, ਕਾਹਨੂੰ ਕਸਰ ਛੱਡਣੀ ਸਿਰੇ ਵਾਲਿਆ।
ਪਾਣੀ ਵੀ ਲੱਗਣੇ ਬਾਈ ਗਾਹਾਂ ਤਾਂ ਹੀ ਤੁਰ ਹੋਣਾ ਵਿੱਚ ਗੰਨੇ ਦੇ ਜੇ ਡਬਲ ਬੰਨੇ ਵਾ ਹੋਊਗਾ।
ਹੂੰ ਨਾ ਵਿੱਚ ਤਾਂ ਫਿਰ ਤੁਰਨੇ ਦੀ ਲੋੜ ਵੀ ਨਹੀਂ ਹੈਗੀ।
ਸਾਡਾ ਨੱਕੇ ਗੱਬੇ ਆ ਫਾ,
ਸਾਨੂੰ ਤਾਂ ਜਾਣਾ ਪੈਂਦਾ ਨੱਕੇ ਗੱਬਾ ਸਾਲਾ,
ਹਾਂ ਤੁਹਾਡੇ ਨੱਕਾ ਬਹੁਤ ਗੱਭੇ ਆ।
ਸਾਡੇ ਗੱਬੇ ਨੱਕੇ ਆ ਸਾਡੇ।
ਨਹੀਂ ਵੀ ਹੋਰ ਕਰ ਲੈ ਜੇ ਤੈਨੂੰ
ਤਾਂ ਹੀ ਜਾ।
ਹਾਂ
ਜ਼ਿਆਦਾ ਏ, ਤੈਨੂੰ ਸਪਰੇਅ ਦਾ ਮਤਲਬ ਹੈ ਨਾ।
ਹਾਂ ਹਾਂ
ਮੈਂ ਕਿਆ ਕਰਿਆ ਕੱਲ ਇੱਧਰਲੇ ਗੰਨੇ ਨੂੰ ਗੱਭੇ 'ਚ ਤਿੰਨ ਲਾਈਨਾਂ ਬਣਾਤੀਆਂ ਬਸ ਉਹਨਾਂ ਤੇ।
ਅੱਛਾ
ਕਿਹੜੇ ਗੱ- ਗੱਬੇ ਵਾਲਾ ਗੰਨਾ ਕਿਹੜਾ?
ਚੱਲ ਦੇਖਦੇ ਆ ਹੁਣ,
ਇੱਧਰਲਾ ਜਿਹੜਾ ਗਿਰ ਗਿਆ ਮੇਰਾ ਅਠਾਰਾਂ ਅਠੱਤੀ ਨਹੀਂ ਅਠਾਰਾਂ, ਇੱਧਰਲਾ ਜਿਹੜਾ ਅਠਾਰਾਂ ਏ ਉਹਦੇ ਮੈਂ ਕਿਆ ਕਰਿਆ, ਹਾਂ ਗੱਭੇ ਇੰਨੀ ਇੰਨੀ ਦੂਰ ਛੱਡ ਕੇ ਮੰਨ ਕੇ ਚੱਲ ਵੀ ਕਿੱਲੇ ਦੀਆਂ ਤਿੰਨ ਲਾਈਨਾਂ ਬਣਾਤੀਆਂ ਗੱਭੇ, ਵੀ ਜਿਹੜੀ ਜੇ ਸਪਰੇਅ ਕਰਨੇ ਦੀ ਲੋੜ ਵੀ ਪਈ
ਨਹੀਂ ਤਾਂ ਅਠੱਤੀ ਨਹੀਂ ਬਣਾਇਆ। ਅੱਛਾ ਇੱਧਰਲਾ।
ਤਾਂ ਹੀ ਵੱਜ ਜੂਗਾ ਬਾਈ ਦਿਮਾਗ ਤਾਂ
ਤਾਂ ਦੋਹਾਂ ਪਾਸੇ ਨੂੰ ਪੰਪ ਹੋ ਜੂ।
ਅੱਛਾ, ਗੱਬੇ ਛੱਡਤੀਆਂ, ਤਿੰਨ ਤਿੰਨ ਬਣਾਤੀਆਂ।
ਪੰਮੇ ਦਾ।
ਦੋ ਦੋ ਬਣਾ ਕੇ ਗੱਭੇ ਜਗ੍ਹਾ ਬਣਾਤੀ ਯਾਰ, ਬਾਕੀ ਸਾਰਾ ਛੱਡਤਾ।
ਸਮਝ ਗਿਆ ਤੇਰੀ ਗੱਲ, ਬਸ ਠੀਕ ਆ। ਜੇ ਸਪਰੇਅ ਮਾਰਨੀ ਪੈ ਗਈ ਵੱਜ ਜੂਗੀ।
ਹਾਂ ਮੈਂ ਕੱਲ ਉਹ ਆਏ ਤੇ ਮੈਂ ਕਿਹਾ ਹੁਣ ਇਹਨਾਂ ਨੇ ਮੁੜ ਕੇ ਨਹੀਂ ਮਿਲਣਾ।
ਤੇਰਾ ਦਿਮਾਗ ਬਹੁਤ ਆ।
ਹੂੰ
ਮੈਂ ਕਿਹਾ ਮੇਰੀਆਂ ਚਾਰ ਲਾਈਨਾਂ ਬਣ ਜਾਓ ਤੁਸੀਂ,
ਇੰਨੀ ਜਗ੍ਹਾ ਬਣਨੀ ਥੋੜੀ।
ਇੰਨੀ ਜਗ੍ਹਾ ਵੀ ਨਹੀਂ ਬਣੀ, ਉਹੀ ਦੇ ਦਿੱਤੇ ਉਹਨਾਂ ਨੂੰ, ਜਾਂ ਸੌ ਦੋ ਸੌ ਵੱਧ ਵੀ ਦਿੱਤਾ ਤਾਂ ਵੀ ਕੋਈ ਗੱਲ ਨਹੀਂ, ਮੇਰਾ ਤਾਂ ਕੰਮ ਲੋਟ ਆ ਗਿਆ।
ਹਾਂ ਹਾਂ
ਉਹ ਚਾਰ ਲਾਈਨਾਂ ਤਿੰਨ ਉਰਲੇ ਪਾਸੇ ਬੰਨ ਗਏ, ਇੱਕ ਖੱਤੀ 'ਚ ਬੰਨ ਗਏ ਗੱਭੇ, ਚਾਰ ਲਾਈਨਾਂ ਬੰਨ ਗਏ।
ਹਾਂ
ਹੁਣ ਜਿੱਕਣਾ ਮਰਜ਼ੀ ਸਪਰੇਅ ਕਰ ਦਾਂਗੇ।
ਆਹੋ ਠੀਕ ਹੈ,
ਹਾਂ, ਇਹਦਾ ਤੇਰਾ ਦਿਮਾਗ ਬਹੁਤ ਹੈ।
ਬਾਕੀ ਦੇਖਦੇ ਆ, ਮੈਨੂੰ ਲੱਗਦਾ ਵੀ ਕਰਾ ਕੇ ਛੱਡੂਗਾ ਇਹ ਸਪਰੇਅ,
ਹੋਣੀ ਤਾਂ ਹੈਗੀ ਆ ਬਾਈ ਸਪਰੇ ਤਾਂ ਪਹਿਲਾਂ
ਜਿਹੜੇ ਹਾਲ ਹੋਏ ਵੇ ਆ ਬਹੁਤ ਜ਼ਿਆਦਾ ਏ।
ਹੈਗੀ ਆ ਬਿਮਾਰੀ
ਬਿਮਾਰੀ ਹੈਗੀ ਆ, ਸਪਰੇ
ਵੱਧ
ਤੇਰੇ, ਫੇਰ ਹੋ ਗਈ ਹੁਣ
ਹੋਣੀ ਹੈ।
ਮੇਰੇ ਵੱਧ ਹੀ ਜਾਂਦੀ ਆ ਹੁਣ ਦਿਨ ਪਰ ਦਿਨ,
ਯਾਰ। ਸਾਲਾ ਅਠਾਰਾਂ ਗੰਨਾ ਵੀ ਫੇਲ ਜਿਹਾ ਹੀ ਹੋ ਗਿਆ ਮੇਰੇ ਹਿਸਾਬ ਨਾਲ।
ਸਾਰੀ ਹਾਈ ਵੈਰਾਈਟੀ ਫੇਲ ਹੁੰਦੀ ਜਾਂਦੀ। ਪਚਾਸੀ ਨੂੰ ਵੀ ਹੈਗੀ ਥੋੜੀ ਜੀ।
ਪਚਾਸੀ ਮੇਰੇ ਸਾਲਾ ਹੋਰੇ ਲੋੜ ਦਾ ਹੋ ਗਿਆ।
ਉਹੀ ਕਹਿੰਦਾ ਉਹ ਮੋੜ ਪਰ ਦੇਖਿਆ ਚੌਂਤੇ ਚੱਕਲ ਵਾਲਿਆਂ ਦਾ, ਉਹਨਾਂ ਦੀ ਵੀ ਖਾਸੀ ਪਈ ਵੀ ਆ।
ਸਪਰੇਅ ਕਰਾਉਣੀ ਮੈਂ ਤਾਂ ਆਪ।
ਹਾਂ ਉਹਨਾਂ ਦੇ ਪਈ ਵੀ ਹੈ
ਹਾਂ, ਉਹਨਾਂ ਦੇ ਬਹੁਤ ਆ।
ਇਹ ਸਾਲੀ।
ਆਪਾਂ ਉਹਦਾ ਹੱਲ ਹੈਗਾ,
ਮੈਂ ਪੰਮੇ ਇਹ ਗਰਮੀ ਦੀ ਵਜ੍ਹਾ ਹੀ ਹੈ ਇਹ,
ਯਾਰ ਤੂੰ ਮੇਰੀ ਗੱਲ ਸੁਣ,
ਗਰਮੀ ਆ।
ਜਿਹੜੇ ਮੀਂਹ ਲੇਟ ਪਈ ਬਰਸਾਤ ਪਈ ਹੋਣੀ ਯਾਰ
ਕਾਲੂ ਬਣਾ ਲੈ, ਕਾਲੂ ਬਣਾ ਲੈ।
ਹੂੰ ਹੂੰ ਚੱਲਦੇ ਆ।
ਗੰਨਾ ਮੇਰੇ ਵਾਲਾ ਬੰਨ ਹੋ ਗਿਆ, ਪਰਸੋਂ ਨੂੰ ਦਵਾਈ ਦਈਏ ਚੱਲ।
ਮੇਰੇ ਤਾਂ ਬੰਨ ਹੋ ਗਿਆ, ਜਾਂ ਮਰਜ਼ੀ ਲਿਆ ਦਵਾਈ।
ਮੇਰਾ ਤਾਂ ਬਣਾ ਦੇ ਤਾਂ ਹੀ ਲਿਆਉਂਗੇ।
ਫਿਰ ਨਾਲੀ ਵੀ ਲਿਆਉਣੀ ਇੱਕ ਦਸ ਫੁੱਟ ਦੀ, ਯਾਦ ਰੱਖੀ।
ਮੈਂ ਤਾਂ ਕਹਿੰਦਾ ਆਪੇ ਕਰੀਏ,
ਨਾ ਦਸ ਫੁੱਟ ਦੀ ਨਾਲੀ ਨੂੰ ਨਿੱਪਲ ਲੱਗੇ ਵੇ ਹੋਣਗੇ,
ਹਾਂ ਸਾਈਡਾਂ 'ਤੇ ਨਿੱਪਲ ਹੁੰਦੇ ਉਹਨੂੰ।
ਆਪੇ
ਨਾਲੀਆਂ ਹੈਗੀਆਂ ਅੜੀਆਂ
ਹਾਂ ਮਿਲ ਜਾਂਦੀ ਆ, ਆਪੇ ਕਰ ਦੇਣੀ, ਉਹਨੂੰ ਕੀ ਲੱਗਣਾ ਤੈਨੂੰ।
ਉਹ ਆਪੇ ਕਰ ਦਈਏ। ਤੂੰ ਮੇਰੇ ਨਾਲ ਕਰਾ ਦੀ, ਮੈਂ ਤੇਰੇ ਨਾਲ ਕਰਾ ਦੂੰਗਾ।
ਕੋਈ ਨਹੀਂ, ਉਹ ਤਾਂ ਹੋ ਜੂ। ਤੈਨੂੰ ਸਕੀਮ ਦੇ ਦੇਣੀ, ਆਪਾਂ ਡੰਡਾ ਬੰਨ ਲੈਣਾ ਇੱਕ ਬਾਈ ਮੋਢੇ 'ਤੇ ਰੱਖ ਕੇ ਐਂ ਕਰੀ ਜਾਣੀ।
ਬਸ ਠੀਕ ਆ, ਬਸ
ਉਹਨਾਂ ਨੇ ਉਹਨਾਂ ਨੇ ਇਹਨਾਂ ਥੱਲੇ ਤੇ ਮਾਰਨੇ ਨੂੰ ਕਹਿੰਦੇ ਉਹ ਤਾਂ ਉਕਣਾ ਉਹ ਸਿਰੇ ਨਹੀਂ ਨਾ ਜਾਣੀ ਹੈਗੀ,
ਆਏ ਨਹੀਂ ਹੋਣੀ ਲੋਟ। ਹੂੰ
ਉੱਪਰ ਤੇ ਨਹੀਂ ਚਾਹੀਦੀ ਨਾ।
ਆਹ ਚੱਕਰ। ਹਾਂ ਉੱਪਰ ਤੇ ਐਂ ਬਰਾਬਰ ਬੱਚੇ ਫੇਰ
ਹਾਂ
ਲੱਤਾਂ ਜੀਆਂ ਲਾ ਲਵਾਂ, ਜਿਹੜੀਆਂ ਲੱਤਾਂ ਜੀਆਂ ਲਾ ਕੇ ਚੜ੍ਹਦੇ ਹੁੰਦੇ ਉੱਪਰ,
ਜੇ ਪੰਪ ਲੈ ਕੇ ਗਿਰ ਗਿਆ, ਪੰਪ ਵੀ ਤੋੜੂੰਗਾ, ਆਪਣੀ ਲੱਤਾਂ ਵੀ ਤੜਾਊਂਗਾ, ਡੰਡੇ ਵੀ ਤੋੜੂੰਗਾ, ਸਾਰਾ ਕੁਝ ਕਰੂੰਗਾ।
ਜਿਹੜੇ ਅੱਗੇ ਆਉਂਦੇ ਨਹੀਂ ਹੁੰਦੇ, ਆਏ ਲੱਤਾਂ ਜੀਆਂ ਲਾ ਕੇ
ਉੱਠ ਵੀ ਨਹੀਂ ਹੋਣਾ,
ਉੱਠ ਵੀ ਨਹੀਂ ਆਉਣਾ।
ਡੱਡੇ ਦੀਆਂ ਤੁਰਦੇ ਹੁੰਦੇ ਤੇ।
ਉੱਠ ਵੀ ਨਹੀਂ ਹੋਣਾ।
ਹਾਂ
ਸਾਰਾ ਗੰਨਾ ਲੱਗ ਜਾਂਦਾ ਤੇਰੇ ਉੱਪਰ।
ਹਾਂ ਸਾਰਾ ਗੰਨਾ ਆ ਕੇ ਵਾਧੇ ਲੱਗ ਜਾਣੇ ਜਿਕਣਾ ਅੱਜ ਖਾਲ ਚ
ਕਿਹੜਾ ਖਾਲ ਮਗਰਿਆ ਅੱਜ
ਬਾਈ ਬਹੁਤ ਬੁਰਾ ਗਿਰਿਆ ਅੱਜ ਮੈਂ, ਮੇਰਾ ਲੱਕ
ਗਿਰਿਆ ਤਾਂ
ਖਾਲ ਮਾ ਪੁੱਟਾ ਕੇ ਵੱਜਿਆ।
ਵੱਜਿਆ ਥੱਲੇ, ਬਹੁਤ ਬੁਰਾ।
ਉੱਥੇ ਤੁਹਾਡੇ ਤਿਲਕਣ ਬਹੁਤ ਆ। ਤੈਨੂੰ ਕਿਹਾ ਤਾਂ ਹੈਗਾ ਵੀ ਗਾਂ ਨਾ ਜਾਏਗਾ ਬਿਨਾਂ ਕੰਮ ਤੇ। ਊਂ ਕਦੇ ਗੇੜਾ ਮਾਰਿਆ ਸੁੱਕ ਪੱਕੇ ਚ।
ਉਹ ਕੰਮ ਮੇਰਾ ਬਾਲਾਂ ਜੀਆਂ ਦੇਖਣ ਨੂੰ ਜੀ ਕਰਦਾ ਤਾ ਡੋਲ ਦੇ ਨਾਲ ਨਾਲ।
ਮੇਰੇ ਵੀ ਪਏਗੀ ਕਾਫੀ।
ਦੱਲੀ
ਹਾਂ,
ਉਹ ਹਲਦੀ ਦਾ ਸਪਰੇਅ ਹੋ ਜਾਵੇ ਵਧੀਆ ਹੈ।
ਮੇਰੇ ਰੁਕੀ ਯਾਰ ਸਪਰੇਅ ਤੇ ਬਾਅਦ ਮੇਰੇ ਉਹ
ਸਾਰੇ ਰੋਗੀ ਪੰਮੇ ਹੁਣ
ਰੁੱਕ ਮੇਰੇ ਵੀ ਹੈਗੀ ਆ, ਮੇਰੇ ਕੱਲ ਪਰਸੋਂ ਤੇ ਜ਼ਿਆਦਾ ਦਿਖਣ ਲੱਗੀ।
ਉਹੀ
ਜਿਹੜੇ ਡੱਕੇ ਨੂੰ ਹੈਗੀ ਆ ਉਹ ਬਹੁਤੀ ਉਹ ਆ, ਜਿਹੜੇ ਨੂੰ ਨਹੀਂ ਹੈਗੀ ਸੀ ਉਹਨੂੰ ਥੋੜੀ ਉਹ ਆ। ਹੈ ਬਾਹਰੇ ਬਾਹਰ ਆ ਜ਼ਿਆਦਾ।
ਬਾਹਰੇ ਬਾਹਰ ਹੈ ਪੰਗਾ ਇਹਦੇ ਬੱਟਾ।
ਵਿੱਚ ਨਹੀਂ ਹੈਗੀ ਯਾਰ, ਸਾਈਡਾਂ ਮੱਲਦੀ ਆ ਜੀਰੀ,
ਉਹ ਜਿਹੜੀ ਜੀਰੀ ਅਸੀਂ ਪਹਿਲਾਂ ਵਢਾਈ ਆ, ਉਹ ਜਿਹੜੀ ਰਹੀ ਤੀ ਪਰ ਹਾੜ ਮਾਤੇ ਵੀ ਹਾੜ ਤੇ ਬਚ ਗਈ ਤੀ ਪਾਣੀ, ਉਹਨੂੰ ਬਾਹਰ ਬਾਹਰ ਇਹਦੀ ਵਿੱਚ ਤਾਂ ਨਹੀਂ ਹੈਗੀ, ਉਹਨੂੰ ਹਲਦੀ
ਹੂੰ ਹੂੰ ਹੂੰ
ਵਿੱਚ ਨਹੀਂ ਦੀ ਹੈਗੀ,
ਸਾਈਡਾਂ ਹੈਗੀ ਤੀ, ਸਾਈਡਾਂ ਹੈਗੀ ਤੀ,
ਹੂੰ ਹੂੰ
ਵਿੱਚ ਨਹੀਂ ਤੇ ਹੈਗੀ ਦੀ ਬਾਜ ਘੱਟ ਕਰਨੀ।
ਸਾਈਡਾਂ ਹੈਗੀ ਤੀ।
ਬਾਕੀ ਪੰਗਾ ਹੋਰ ਆ, ਮੇਰੇ ਪਾਣੀ ਕਰਕੇ ਜ਼ਿਆਦਾ।
ਆਹੋ
ਤੇਰੇ ਬਾਬੇ ਹੋਰ ਲੱਗਣੀ ਆ ਹੁਣ, ਤੇਰੇ ਚੋਈ ਚੱਲਦੀ ਹੋਣੀ।
ਹਾਂ,
ਸਪਰੇਅ ਕਰਾ ਦੇ ਉਹਨੂੰ,
ਉਹ ਤਾਂ ਪੰਗਾ ਆਈ ਆ ਸਾਲਾ।
ਪੰਗਾ ਆਹ ਏ, ਕਰਾਉਣੀ ਆ ਕੱਲ ਨੂੰ, ਮੌਸਮ ਠੰਡਾ ਸਾਫ ਹੋਏ ਤੇ ਜਾ ਕੇ ਆ ਦੇਖਦੇ ਆ।
ਸਪਰੇਅ ਕਰਾ, ਸਪਰੇਅ ਕਰਾ ਦੇ, ਕਾਪਰ ਦੀ ਕਰਾ ਦੇ ਗੱਲੀ ਉਹਨੂੰ ਤਾਂ, ਜਾਂ ਹੋਰ ਲੋੜੇ ਨਹੀਂ।
ਮੈਂ ਲਿਆਇਆ ਤਾਂ ਦੂਈ ਐਮੀ ਸਟਾਰ, ਬਾਕੀ ਦੇਖਦੇ ਆ ਹੁਣ।
ਮੈਂ ਕਹਿੰਦਾ ਹੁਣ ਤੂੰ ਰਹਿਣ ਦੇ, ਮੇਰੇ ਕੋਲ ਪਈ ਆ ਕਾਪਰ ਦੀ, ਕਰਦੇ ਰੱਖ ਲੈ ਉਹਨੂੰ।
ਉਦੋਂ ਬਚ ਗਈ ਤੇਰੇ ਕੋਲ।
ਅਸੀਂ ਤਾਂ ਕਰੀ ਉਹ ਨਹੀਂ,
ਮੈਂ ਤਾਂ ਹੋਰ ਕਰੀ ਆ,
ਅੱਛਾ, ਤਾਂ ਦੂਈ ਕਾਪਰ ਕਰੀ
ਉਹ ਨਹੀਂ ਨਾ ਕਰੀ ਅਸੀਂ।
ਮੈਂ ਦੂਈ ਕਾਪਰ ਕਰੀ ਆ, ਮੈਂ ਵਿੱਚ ਉਹਦੇ ਨਾ ਰਲ ਜਾਂਦੀ ਆ ਦਵਾਈ ਹੋਰ, ਤੂੰ ਕੱਲੀ ਕਾਪਰ ਮਾਰ ਦੇ।
ਆ ਉਹ। ਠੀਕ ਆ, ਚਲੇਟਡ ਤੈਂ ਚਲੇਟਡ ਕਾਪਰ ਕਰੀ ਆ, ਮੈਂ ਦੇਖ ਲਈ ਤੀ ਜਿਹੜੀ ਤੇ ਫੋਟੋ ਭੇਜੀ ਤੀ।
ਹਾਂ ਹਾਂ ਹਾਂ, ਮੈਂ ਤਾਂ
ਹਾਂ
ਪਰ ਕਰੇ ਕਿਆ ਹੁਣ, ਨਾਲੇ ਤੇਰਾ ਪੰਦਰਾਂ ਦਿਨ ਹੋਏ ਨਹੀਂ ਹਲੇ ਸਪਰੇਅ ਕਰੀ ਨੂੰ।
ਕਹਿੰਦਾ ਵੀ ਤੈਨੂੰ ਤੂੰ ਦੂਈ ਕਰ ਦੇ ਕੱਲੀ ਕਾਪਰ।
ਆਹੋ ਫਿਰ
ਇਹਨੂੰ ਹੈਗੀ ਆ ਚਾਰ ਸੌ ਅਠਾਹਠ ਨੂੰ ਸ਼ਿਕਾਇਤ ਡਿਊਟੀ ਦੀ ਮੇਰੇ ਪਿਛਲੇ ਸਾਲ
ਗਾਹਾਂ ਤੇ ਹੋਰ ਦੇਖ ਲਿਆ ਵੀ ਜਿਹੜਾ ਪਾਣੀ ਵਾਲਾ ਏਰੀਆ ਨਾ, ਉੱਥੇ ਹੋਰ ਪੈਣਾ ਸਪਰੇਅ ਕਰਾ ਦੇਵੇ,
ਬਸ
ਹੂੰ
ਦਸ ਦਿਨ ਪਹਿਲਾਂ ਹੋਰ ਕਰਾ ਦੇ। ਬੱਲਾਂ ਜਦ ਸਮਝ ਲੈ ਪਹਿਲੀ ਬੱਲ ਕੋਈ ਤੁਰੀ ਹੋਆ
ਜਦੇ
ਜਦੇ ਕਰਾ ਦੇ।
ਜਦੇ ਕਰਾ ਦੇ,
ਹੂੰ
ਜਦੇ ਜਦੇ ਰੌ ਤਾਂ ਆਪਣੇ ਟਾਈਮ ਸਿਰ ਹੋਈ ਸਪਰੇ ਇੱਥੇ, ਕੋਈ ਗੱਲ ਸੁੱਕੀ ਵੀ ਨਹੀਂ ਹੈਗੀ ਪੁੱਛੀ ਨੂੰ।
ਨਹੀਂ ਤਾਂ ਫਿਰ ਬਹੁਤਾ ਟਾਈਮ ਲੰਘ ਜਾਂਦਾ। ਹਾਂ, ਇਹ ਜੀਰੀ ਇਹ ਵੀ ਤੇਰੀ ਜੀਰੀ ਲੇਟ ਤੀ, ਉਰਲੀ ਵੀ ਤੇਰੀ ਲੇਟ ਤੀ, ਕਿਉਂਕਿ ਜਦ ਤਾਂ ਪਰਲੀ ਕਰਾਈ ਉਹਦੇ ਨਾਲੇ ਤਾਂ ਸਾਰੇ ਪਾਸੇ ਕਰਾਤੀ।
ਹਾਂ ਹਾਂ, ਜਦੇ ਕਰਾਤੀ ਦੀ ਮੈਂ।
ਹਾਂ ਉਹਦੇ ਨਾਲ ਕਰਾਤੀ,
ਇੱਕ ਕਰੇ ਬੰਦਾ ਲੇਟ, ਇਹ ਇਹਨਾਂ ਨੂੰ ਟਾਈਮ ਸਿਰ ਹੋਊਗੀ, ਉਹਨੂੰ ਦਸ ਦਿਨ ਲੇਟ ਹੋਊਗੀ।
ਹਾਂ, ਪਰਲੀ ਲੇਟ ਹੋ ਗਈ ਦਸ ਦਿਨ ਬਸ।
ਉਹਨੂੰ ਲੇਟ ਹੋ ਗਈ ਬਸ। ਉਹਦੇ ਵੱਲ ਇੱਕ ਦੋ ਇੰਨੀ ਵੱਲਾਂ ਨਹੀਂ ਤਾਂ ਸੁੱਕੇ ਜਾਣੀ ਫਿਰ ਵੀ।
ਬਸ ਉਹ ਚੀਜ਼ ਹੋ ਜਾਂਦੀ। ਬੱਲਾਂ ਇੰਨੀ ਨਹੀਂ ਸੁੱਕਦੀ ਆਉਂਦੀ ਆ, ਫੇਰ ਵੀ ਫਰਕ ਪੈ ਜਾਂਦਾ ਜਿਹੜਾ ਦਸ ਦਿਨ ਦਾ ਹੈਗਾ
ਹਾਂ ਹੂੰ
ਜੀਰੀ ਨੂੰ ਸਪਰੇਅ ਵੀ ਤਾਂ ਹੀ ਸਾਂਭ ਗਈ ਜਿਵੇਂ ਹਿਸਾਬ ਨਾਲ ਤਕੜੀ ਦੀ, ਬਿਮਾਰੀ ਨਹੀਂ ਹੈਗੀ ਜੀਰੀ ਨੂੰ,
ਨਾ ਉਹ ਫਿਰ ਉਹ ਤਾਂ ਫਿਰ ਹੈਗਾ ਹੀ ਆ।
ਹੂੰ
ਨਾ ਕੋਈ ਪਰਾਲ ਬਣਿਆ ਪਿਆ ਉਹਦਾ ਥੱਲੇ।
ਪਰਾਲ ਤੇ ਐਤਕੀ ਆਪਾਂ ਭੁੱਲ ਗਏ, ਗਾਹਾਂ ਨੂੰ ਆਪਾਂ ਤੇਰਾਂ ਜ਼ੀਰੋ ਪੰਤਾਲੀ ਜਾਂ ਬਵੰਜਾ ਜ਼ੀਰੋ ਚੌਂਤੀ ਬੋਰਨ ਪਲੱਸ ਜ਼ਰੂਰ ਸਪਰੇਅ ਕਰੇ ਕਰਨੀ। ਬਾਕੀ ਤੇਰਾ ਉਹ
ਬੋਰਨ ਵੀ ਕਹਿੰਦੇ ਬਹੁਤ ਟੌਪ ਦੀ ਚੀਜ਼ ਉਹ ਹੈ ਹਨਾ।
ਨਾ ਵਧੀਆ ਚੀਜ਼ ਆ। ਹੂੰ ਬਾਕੀ ਤੇਰਾ ਕਿਆ ਕਹਿੰਦਾ ਸਰਵੇਰ ਅੱਜ ਆਇਆ ਤਾਂ?
ਢਾਈ ਸੌ ਗ੍ਰਾਮ ਦਾ ਪੈਕਟ ਹੁੰਦਾ, ਢਾਈ ਕਿੱਲਿਆਂ ਪਰ ਹੋ ਜਾਂਦਾ ਕਹਿੰਦੇ, ਇੰਨਾ ਇੰਨਾ ਕੁ ਹੁੰਦਾ।
ਹਾਂ ਹੂੰ ਹੂੰ
ਉਦੋਂ ਮੈਂ ਦਵਾਈ ਲੈ ਕੇ ਉਦੋਂ ਬਾਈ ਲੈ ਕੇ ਗਿਆ ਬੋਰਨ ਦਾ ਵਿੱਚ ਪਤਾ ਨਹੀਂ ਕਿਹੜਾ ਪਾ ਕੇ ਕਰਿਆ ਤਾਂ ਉਹਨੇ
ਕਾਦੇ
ਤੇਰਾਂ ਜ਼ੀਰੋ ਪੰਤਾਲੀ
ਤੇਰਾਂ ਜ਼ੀਰੋ ਪੰਤਾਲੀ ਲਈ ਫਿਰਦਾ ਤਾ ਉਹ।
ਕਾਦੇ ਖਾਤਰ ਹੈ ਉਹ? ਊਂ ਕਾਦੇ ਖਾਤਰ ਹੈ? ਕਿਹੜੀ ਬਿਮਾਰੀ ਖਾਤਰ?
ਤਾਕਤ ਹੁੰਦੀ ਆ, ਤਾਕਤ ਹੁੰਦੀ ਆ।
ਤਾਕਤ ਤਾਕਤ ਤੇ ਹੁੰਦੀ ਆ
ਤਾਕਤ ਦੀ ਹੈ।
ਹੂੰ
ਹਾਂ,
ਅੱਛਾ,
ਉਹ ਤਾਕਤ ਉਹਦੀ ਇਹ ਹੁੰਦੀ ਆ ਵੀ ਦਾਣੇ ਵਾਸਤੇ ਤਾਕਤ ਹੁੰਦੀ ਆ ਉਹਦੀ ਖੁਰਾਕ।
ਸਾਫ ਸੁਥਰਾ ਰਹੂਗਾ,
ਦਾਣਾ ਸੁਥਰਾ ਰਹਿਣਾ, ਵਜਨਦਾਰ ਹੋਊਗਾ,
ਸੁਥਰਾ ਨਹੀਂ,
ਵਜਨ ਦਾ ਪਟਾਸ ਨਹੀਂ ਪਊ, ਹੋਰ ਕਿਆ ਹੈ।
ਵਜਨਦਾਰ ਹੋਊਗਾ, ਪਤਾਲ ਨਹੀਂ
ਹਾਂ ਪਟਾ ਉਹਨੇ ਨਾ ਮਤਲਬ ਜਾਨ ਦੇਣੀ ਦਾਣੇ ਤੱਕ, ਬੂਟੇ ਨੂੰ ਜਾਨ ਦੇ ਕੇ ਸਿਰੇ ਜਾਨ ਪਹੁੰਚਾਉਣੇ ਦਾ ਕੰਮ ਕਰਦਾ ਬੋਰਨ।
ਆਹੋ ਹੂੰ ਚਲੋ ਠੀਕ ਆ ਭਾਈ।
ਹੂੰ ਕੱਲ੍ਹ ਨੂੰ ਕਹਿੰਦਾ ਸਰਵੇਰ ਆਉਂਗਾ, ਕੱਲ੍ਹ ਨੂੰ ਕਰਕੇ ਜਾਊਂਗਾ ਕਹਿੰਦਾ ਬੌਂਡਾ ਜਾ ਲਿਆ।
ਹੂੰ
ਮੈਂ ਉਹਨੂੰ ਕਿਹਾ ਮੈਂ ਭਾਈ ਬਾਕੀ ਦਾ ਗੱਲਾਂ ਦੀਆਂ ਗੱਲਾਂ, ਤੂੰ ਦੱਲੀ ਦਾ ਖਿਆਲ ਕਰ ਲੈ, ਇਹਨੂੰ ਮਿਲ ਜਾ ਬਸ।
ਹੂੰ ਹਾਂ
ਦੱਲੀ ਨਹੀਂ ਹੇਜ ਆ ਤੇਰਾ।
ਹਾਂ ਫਿਰ ਦੱਲੀ ਨੂੰ ਮਿਲ ਕੇ ਉਹ ਮੁੜ ਗਿਆ ਅੱਜ।
ਹਾਂ ਹੂੰ ਹੂੰ
ਮੈਂ ਕਿਹਾ ਇੱਕ ਹੋਰ ਕਰੇ ਕਰ ਤੂੰ, ਜਿੱਦਣ ਤੂੰ ਬੌਂਡ ਸ਼ੁਰੂ ਕਰਿਆ ਤਾਂ ਕੱਲਾ ਦੱਲੀ ਦਾ ਕਰ ਜਾਂਦਾ, ਪਿੰਡ ਦਾ ਫੇਰ ਕਰ ਲੈਂਦਾ
ਹੂੰ
ਹਾਂ ਹਾਂ
ਤਾਂ ਕਿਆ ਹੋ ਗਿਆ ਤਾਂ ਸਾਡਾ ਹੋਣਾ ਕੀ ਕਰ ਜਾਂਦਾ, ਤੂੰ ਦੱਲੀ ਦਾ ਤਾਂ ਕੰਮ ਨਿਬੇੜਦਾ, ਉਹ ਤਾਂ ਨੀਂਦ ਆਉਣ ਲੱਗ ਜਾਂਦੀ।
ਉਹ ਨੀਂਦ ਨਹੀਂ ਆਉਂਦੀ ਦੱਲੀ ਨੂੰ ਮੈਂ ਦੇਖਿਆ ਵੀ ਤੇਰਾ ਸਾਲਾ ਇੰਨਾ ਕਹਿ ਉਹ ਦੱਲੀ ਤੇ ਦੱਲੀ ਸਮਝਦਾ ਨਹੀਂ ਵੀ ਤੇਰੇ ਕੋਲ ਸਭ ਤੋਂ ਜ਼ਿਆਦਾ ਗੰਨਾ ਪਿੰਡ 'ਚ, ਤੇਰਾ ਬੋਰਡ ਦਾ ਕਰਕੇ ਹੀ ਜਾਊਗਾ ਉਹ, ਵੀ ਤੈਨੂੰ
ਨੀਂਦ ਆਉਣ ਲੱਗ ਜਾਂਦੀ। ਰੋਜ਼ ਕਹਿੰਦਾ ਉਹ ਆਉਣਾ ਉਹਨੇ, ਆਉਣਾ ਉਹਨੇ, ਇਹਦੇ ਦਸ ਨੂੰ ਕੰਮ ਹੋਰ ਛੇੜਿਆ ਬਦਲੀ ਦਾ।
ਉਹਨੂੰ ਆਏ ਉਹਨੂੰ ਆਏ ਹੋ ਜਾਂਦਾ ਵੀ ਕਿਤੇ ਮੈਨੂੰ ਛੱਡੇ ਨਾ ਦਬੇ।
ਥੋੜਾ ਛੱਡ ਦੂਗਾ। ਹੂੰ, ਆਏ ਥੋੜਾ ਛੱਡ ਦੂੰਗਾ।
ਆਹ
ਬਦਲੀ ਵੀ ਦੱਲੀ ਹੋਵੇ।
ਲੈ ਤੈਨੂੰ ਅੱਜ ਪਤਾ ਲੱਗਿਆ।
ਠੀਕ ਹੈ, ਵਧੀਆ।
ਨਾ ਨਾ ਵਧੀਆ
ਹਾਂ, ਬੰਦਾ ਵਧੀਆ, ਰੰਗੀਲਾ ਬੰਦਾ।
ਬੰਦਾ ਗੁੱਟ
ਹਾਂ,
ਬਾਈ ਚੱਲ ਪਿਆ, ਦੇਖ ਲੈ ਘਾਹ ਜਾ ਤੇਰਾ ਚੱਲ ਪਿਆ, ਠੀਕ ਚੱਲ ਪਿਆ ਨਾ,
ਘਾਹ ਚੱਲਣਾ। ਹਾਂ ਐ ਵਧੀਆ। ਮੇਰੇ ਤਾਂ ਹਰਿਆਈ ਮਰਨ ਲੱਗ ਗਿਆ
ਤੇ ਇਹ ਤੇਰਾ ਫਿਰ ਇੱਕ ਦਿਨ ਪਹਿਲਾਂ ਕੁੱਦਣ ਦਾ ਹੀ ਹੈ।
ਉਦਣ ਦਾ ਹੀ ਆ, ਇਹ ਵੀ ਚੱਲਦਾ ਪਿਆ, ਹਰਿਆਈ ਤਾਂ ਮਾਰਦਾ।
ਹਰਿਆਈ ਦਾ ਮਾਰਨ ਲੱਗ ਗਿਆ ਬਾਕੀ ਆਵੇ ਵਧੀਆ ਜਾਣਾ ਤੁਹਾਡੇ ਹੁਣ।
ਹੂੰ ਜੇ ਵਧਾਉਣਾ ਇੱਕ ਸਾਧਨ ਹੋਰ ਵੀ ਇਹਦਾ, ਕੈਂਚੀ ਲੈ ਕੇ ਇਹਨੂੰ ਵੱਢ ਦੇ ਉੱਪਰ ਤੇ,
ਹਾਂ, ਅੱਛਾ,
ਫਿਰ ਵਧੂਗਾ।
ਵੱਢ ਕੇ ਵਿੱਚੇ ਗੇਰ ਦੇ, ਉੱਪਰ ਤੇ ਪਾਣੀ ਲਾ ਦੇ, ਉਹਨੇ ਵੀ ਚੱਲ ਪੈਣਾ।
ਹਾਂ, ਅੱਛਾ,
ਹਾਂ,
ਉਹ ਹਾਂ ਕੈਂਚੀ ਦਾ ਵੱਢ ਕੇ
ਆਓ ਕੈਂਚੀ ਨਾ ਵੜਦੇ, ਗੱਲ ਤਾਂ ਠੀਕ ਹੈ ਤੇਰੀ।
ਨਾ ਐਉਂ ਕਰਦੇ ਆ ਉਹ ਉਹ ਨਾ ਦੁਬਾਰਾ ਮਿੱਟੀ ਵੀ ਕਰ ਜਾਣਾ, ਉੱਪਰ ਤੇ ਪਾਣੀ ਲਾ ਦੇ ਮਾੜਾ ਜਿਹਾ ਛਿੜਕ ਦੇ, ਉਸ ਤਰ੍ਹਾਂ ਹੀ ਜੜ ਫੜ ਲੈਣੀ ਉਹਨੇ।
ਉਹਨੇ ਉਸ ਤਰ੍ਹਾਂ ਜੜ ਫੜ ਲੈਣੀ, ਇਹਦਾ ਸਾਲਾ ਬਹੁਤ ਛੇਤੀ ਜੜ ਫੜਦਾ ਏ।
ਇਹ ਇਹ ਤਾਂ ਤੈਨੂੰ
ਮੈਂ ਕਹਿੰਦਾ ਯਾਰ ਇਹਦੀਆਂ ਸਾਈਡਾਂ ਸੂਡਾਂ ਗੇਰਨੇ ਨੂੰ ਰਹਿਣੇ ਦੋ ਵਿੱਚ।
ਸਾਈਡਾਂ ਕਾ ਰੇਲ ਗੇਰ ਨਹੀਂ ਹਾਲੇ ਤੂੰ ਹੁਣ ਵਿੱਚ ਵਿੱਚ ਹੀ ਬੀਜੋ ਇਹਨੂੰ ਹਲੇ ਨੂੰ।
ਸਾਈਡਾਂ ਨਹੀਂ ਗੇਰਨੀਆਂ, ਉਹ ਬਾਹ ਦੇ ਇਹਨੂੰ।
ਮੈਂ ਕਹਿੰਦਾ ਬੀਜਦੀ ਆ
ਜੇ ਤੂੰ ਬਹੁਤੀਆਂ ਸਾਈਡਾਂ ਵੀ ਨਾ ਗੇਰੀ, ਕਿਤੇ ਬੂਟੇ ਗੇਰ ਦੇਵੇ।
ਲੈ ਆ ਬਾਈ, ਬੀਜ ਲੈ ਆ।
ਬਾਈ, ਮੈਂ ਕਹਿੰਦਾ ਰਹਿਣ ਦੇ ਤੂੰ, ਜਿਹੜੀ ਜਿੰਨੀ ਚੱਕੀ ਵੀ ਆ ਇਹ ਇਹੀ ਵਾਹ
ਇਹੀ ਇਹੀ ਵੱਧ ਦੀ ਗੱਲ ਆ ਬਸ,
ਹਾਂ ਬਸ ਇਹੀ ਪੱਧਰੀ ਗੱਲ ਆ।
ਦੇਣਾ ਬਸ ਪਾ ਕੇ ਰੂਟਾਵੀਟਰ ਨਾਲ।
ਠੀਕ ਨੀ?
ਹੂੰ
ਯਾਰ ਪੱਧਰੀ ਵੀ ਕਿਆ ਕਰਨੀ, ਮੀਂਹ ਪਈ ਜਾਂਦੇ, ਇਹਨੂੰ ਛਿੱਟਾ ਦੋ ਬਸ ਆਇਓ ਡੇਢ।
ਉਹ ਆਇਓ ਦਊਂਗਾ ਬਾਹੂੰਗਾ ਸਹੀ ਸਿਰੇ ਸਹੀ।
ਬੀਜਣਾ ਕਿਆ ਹੁਣ?
ਹਾਂ, ਬਾ ਵਾਹ ਦੇਣਾ ਮੈਂ ਬਾਜਰਾ ਜਾਂ ਬੀਜ ਦਿੰਦੇ ਆ,
ਬਾਜਰਾ ਹੀ ਬੀਜ ਦੇਣਾ।
ਹਾਂ ਜਵੀ ਤਾਂ ਹਲੇ ਕੀਤੀ ਆ।
ਮਿਕਸ ਜਾਂ ਬੀਜ ਦੇਣਾ, ਮੱਕੀ ਬਾਜਰਾ ਜਾਂ ਹੁੰਦਾ ਜਿਹੜਾ।
ਮੱਕੀ ਨਾ ਬੀਜੀ,
ਉਹ ਬੱਕਾ ਕਿੱਥੇ
ਹਾਂ,
ਮੱਕੀ ਤਾਂ ਸੁੰਡੀ ਨੇ ਖਾ ਲੈਣੀ, ਫਿਰ ਤੇਰਾ ਬਾਜਰੇ ਨੂੰ ਵੀ ਸੁੰਡੀ ਪੈ ਜਾਣੀ।
ਹੋਣਾ, ਬਾਜਰਾ ਹੀ ਹੋਣਾ
ਬਾਜਰਾ ਬੀਜ ਦੋ ਕੱਲਾ
ਕੱਲਾ ਬਾਜਰਾ ਵੀ
ਕੱਲਾ ਬਾਜਰਾ ਬੀਜ ਦੇ।
ਸੌ ਰੁਪਏ ਵਾਲਾ ਬੀਜ ਦੇਣਾ ਕਦੂ ਬਾਈ।
ਨਾ ਨਾ ਸੌ ਵਾਲਾ ਬੀਜ ਲਾ, ਉਹ ਛੇਤੀ ਹੋ ਜਾਂਦਾ।
ਸੌ ਵਾਲਾ ਠੀਕ ਆ ਹੁਣ।
ਸੌ ਵਾਲਾ ਛੇਤੀ ਹੋ ਜਾਂਦਾ, ਜਿਹੜਾ ਦੂਆ ਹੈ ਨਾ
ਕਰਮਜੀਤ ਨੂੰ ਫੋਨ ਕਰਨਾ ਤਾਂ ਤੈਂ ਹੁਣ ਸ਼ਾਮ ਨੂੰ ਬੀਜ ਦੇਣੇ ਤਿੰਨੇ ਕਰੇ ਤਾਂ ਹੈ ਉਹ।
ਉਹ ਥੋੜਾ ਜਿਹਾ ਟਾਈਮ ਲੈਂਦਾ।
ਬਾ ਉਹੀ ਕਹਿੰਦੇ ਇਹਨੂੰ ਵਿੱਚ ਵਿੱਚ ਬੀਜ ਦੋ, ਪੱਧਰੇ ਨੂੰ ਕੁਝ ਨਹੀਂ ਹੈਗਾ, ਬਾਦਮਾ ਪੱਧਰਾ ਕਰੀ ਜਾਉਂਗੇ।
ਬਾਕੀ ਨੂੰ ਬਾਹ ਦਿੰਦੇ ਆ, ਬਾਕੀ ਨੂੰ ਬਾਹ ਦੇ, ਠੀਕ ਨੀ?
ਬਾਕੀ ਨੂੰ ਬਾਅਦ। ਹੂੰ ਕਿੰਨਾ ਕੁ ਰਹਿ ਗਿਆ ਹੁਣ
ਤੇ ਬਾਜਰਾ ਤਾਂ ਖੜਾ ਮਹੀਨੇ ਦਾ,
ਇਹ ਤੇ ਬਾਅਦ ਹੈਗੇ?
ਸਾਲਾ ਕਸੂਸਰਾ ਜਿਹਾ ਹੋਇਆ ਪਿਆ ਖੇਤ ਤਾਂ ਸਾਫ਼ ਲੱਗੇ ਮਾੜਾ ਜਿਹਾ।
ਅੱਛਾ ਮਹੀਨੇ ਦਾ ਕੱਖ ਕਿੰਨਾ ਕਾ ਹੋਰ?
ਹੋਰ ਕੀ ਤਾਂ ਗੱਲ ਹੈ ਯਾਰ।
ਹੈਂ
ਬਾਜਰਾ ਖੜਾ ਮੇਰੇ ਕੋਲ।
ਸੱਪਾਂ ਦਾ ਨਹੀਂ ਹੱਡਾ ਪਾਉਂਦਾ
ਤੇਰੇ ਕੋਲ
ਹਾਂ
ਸੱਪ ਦੇ ਪਰਸੋਂ ਸੱਪ ਵੀਰੇ ਸਾਲਾ ਉੱਥੇ।
ਸਾਨੂੰ ਵਢਾਉਣਾ ਦਾ ਬਾਜਰਾ ਵਢਾ ਦੇ ਇੱਥੇ ਕਾ ਜਵਾਬ ਹੈ।
ਵੱਢਣਾ ਵੱਢ ਲਿਆਓ ਬਾਜਰਾ।
ਕਿਆ
ਕਹਿੰਦਾ ਬਾਜਰਾ ਮੇਰੇ ਕੋਲ ਖੜਾ, ਆਪਣੇ ਵਾਲੇ ਨੂੰ ਰੋਕ ਲਓ ਹਲੇ,
ਇਹ ਨਿਆਣਾ ਹਲੇ
ਨਿਆਣਾ ਨਹੀਂ ਹੈਗਾ, ਫਿਰ ਕਾਹਨੂੰ ਆਲੇ ਦੁਆਲੇ ਨੂੰ ਭੱਜਣਾ, ਪਹਿਲਾਂ ਇਹਦੀ ਨਿਬੇੜੋ ਕੰਮ।
ਮੈਂ ਤਾਂ ਬਾਬੇ ਨੂੰ ਕਿਹਾ ਤਾਂ ਵੱਢ ਲੈ ਜਾ ਚੌਂਤੇ, ਉਹ ਨਹੀਂ ਵੱਢਦਾ।
ਕਿੱਡੇ ਕਿੱਡਾ ਕਾ ਹੈ?
ਬਾਜਰਾ ਕੋਠੇ ਜਿੱਡਾ ਬਾੜੇ 'ਚ।
ਪੱਕੜਦਾ ਨਹੀਂ ਹੋਇਆ।
ਅੱਛਾ, ਬਾੜੇ ਵਾਲਾ ਪੱਕੜ ਹੋ ਗਿਆ ਹੁਣ।
ਹਾਂ ਉਹ ਯਾਰ ਪੱਕੜ ਨਹੀਂ ਹੈਗਾ, ਉਹ ਪੱਕੜ ਹੁੰਦਾ ਜਾਂਦਾ ਹਲੇ ਠੀਕ ਆ ਉਹ।
ਅੱਛਾ,
ਉਹ ਹੁਣ ਦਿਨ ਪ ਦਿਨ ਪੱਕੜ ਹੁੰਦਾ ਜਾਂਦਾ। ਜੇ ਮੈਂ ਵਾਢਾ ਲਾਉਂਗਾ ਮੇਰੇ ਕੋਲ ਮਹੀਨਾ ਲੰਘ ਜਾਣਾ, ਫੇਰ ਉਹ ਤੇ ਬਾਅਦ ਇੱਕ ਪੰਗਾ ਆਏ ਆ, ਮੇਰੇ ਕੋਲ ਮੋਟਰ ਬਹੁਤ ਖੜਾ, ਫੇਰ ਉਹ ਖਰਾਬ ਹੋ ਜਾਣਾ।
ਹਾਂ ਹਾਂ ਹਾਂ,
ਮੈਂ ਕਿਹਾ ਵੀ ਜੇ ਵੱਢ ਹੋ ਜਵੇ, ਬਾੜ ਹੋ ਜਾਊਗੀ ਇਹਦੀ।
ਤੇ ਪੜਦੇ ਨੇ ਯਾਰ, ਹੱਦ ਹੋ ਗਈ, ਤੂੰ ਦੱਸ ਤਾਂ ਸਹੀ ਤੂੰ।
ਵੱਢ ਲਾ, ਜੇ ਲਾ ਦਿੰਦਾ ਵਾਢਾ ਹੋਰ ਨੂੰ ਵੀ ਮੈਂ ਪੰਜ ਚਾਰ ਨੂੰ ਕਿਹਾ ਹਫ਼ਤੇ ਚ ਨਿਬੇੜ ਦੋ, ਫੇਰ ਆਪਣਾ ਉਰੀ ਆ ਜੇ ਜੇ ਵੱਢਣਾ।
ਲੈ ਲੈ ਠੀਕ ਹੈ, ਚਾਰ ਦਿਨ ਤੂੜੀ ਨਹੀਂ ਪਾਉਂਗੇ ਹਲਿਆਂ ਨੂੰ ਵਿੱਚ।
ਹੂੰ ਹੈਂ ਤੂੜੀ ਤਾਂ ਚਾਹੀਦੀ ਆ, ਤੂੜੀ ਕਰਕੇ ਤਾਂ ਮੈਂ ਨਹੀਂ ਪਾਉਂਦਾ ਨਿਰਾ, ਕਈ ਵਾਰੀ ਡੰਗਰਾਂ ਨੂੰ ਖਰਾਬ ਕਰਦਾ।
ਬੰਨੇ ਨਾ ਪਵਾ ਦੀ ਤੂੰ ਬਾਬਾ, ਵਿੱਚ ਤੂੜੀ ਦਾ ਚਾਹੀਦੀ ਆ ਬਾਜਰੇ ਬੰਨ ਪਾ ਦਿੰਦਾ ਸਾਲਾ।
ਚੱਲ ਮਾੜੀ ਮੋਟੀ ਲਾ ਦੇਵੇ, ਠੀਕ ਹੈ।
ਹਾਂ
ਦਿਨ ਦੀ ਸਪਰੇਅ ਸਪਰੇਅ ਨੂੰ ਤੈਨੂੰ ਬਹੁਤ ਕੰਮ ਲੱਗਿਆ ਦੁਪਹਿਰੇ ਤੇ
ਆਹ ਚੱਕਰ ਪਤਾ ਨਹੀਂ ਤਾਂ ਨਾ ਫਿਰ ਮੌਸਮ ਦਾ ਕਿਆ ਪਤਾ ਹੁੰਦਾ, ਹੁਣ ਤੈਨੂੰ ਦੱਸ ਕੇ
ਪਤਾ ਕੋਈ ਨਹੀਂ।
ਕੱਲ ਕੱਲ ਦੱਸ ਕਿਆ ਧੁੱਪਾਂ ਦੀ ਸਵੇਰੇ
ਥੋੜ੍ਹਾ ਆਉਣਾ ਦਾ।
ਲੈ ਸਵੇਰੇ ਮੈਨੂੰ ਫੋਨ ਆਇਆ,
ਹਾਂ
ਸ਼ਾਮ ਨੂੰ ਸਾਲਾ ਮੀਂਹ ਪਵੇ।
ਕਹਿੰਦਾ ਬਾਈ ਸਾਡੇ ਪਰ ਕਹਿੰਦਾ ਮੀਂਹ ਬਹੁਤ ਪੈਂਦਾ ਹੈ।
ਉਹ ਸਰਵੇਅਰ ਨੂੰ ਵੀਡੀਓ ਕਾਲ ਕਰੀ ਤਾਂ ਹੈਗੀ, ਸਰਵੇਅਰ ਦੇ ਉੱਤੇ ਮੀਂਹ ਪਵੇ ਪੂਰਾ, ਉਰੇ ਤੋਂ ਪਾ ਨਿਕਲੀ ਵੀ ਅਸੀਂ ਦਿਖਾਈਏ ਉਹਨੂੰ, ਆ ਰੋਪੜ ਦੇ ਪਰਲੇ ਪਾਸੇ ਹੀ ਆ।
ਹਾਂ ਹਾਂ ਹਾਂ, ਉਹ ਮੈਂ ਸਾਡੇ ਤਾਂ ਸੂਰਜ ਨਿਕਲੇ ਤਿਆਰੀ ਵਿੱਚ ਹੈ।
ਹਾਂ ਉਹ ਕਹਿੰਦਾ ਯਾਰ ਮੈਂ ਹੁਣ ਦੱਸ ਕਿਆ ਕਰਾਂ, ਕਹਿੰਦਾ ਉਰੇ ਤਾਂ ਮੀਂਹ ਪੈਂਦਾ। ਅਸੀਂ ਕਿਹਾ ਯਾਰ ਤੂੰ ਝੂਠ ਬੋਲਦਾ, ਸਾਡੇ ਤੇ ਧੁੱਪਾਂ ਏ।
ਹੂੰ,
ਬਾਈ ਅੱਜ ਕੀ ਗੇਤਾ ਚਲਾਉਂਗੇ ਇਹ?
ਕਹਿੰਦੇ ਤਾਂ ਹੈਗੇ ਆ।
ਹਾਂ,
ਉਹ ਚੰਗਾ ਗੇਤਾ ਚੱਲੇ, ਨਾਲੇ ਤਾਂ ਅਗਲੀ ਕਣਕ ਬੀਜ ਹੋਈ। ਜਿਹੜੇ ਹੁਣ ਬੀਜ ਖਰਾਬ ਹੋ ਗਏ ਨਾ ਗੰਨੇ ਦੇ, ਹੁਣ ਜਿਹੜਾ ਗੰਨਾ ਹੁਣ ਅਠੱਤੀ ਬਾਈ, ਸਭ ਤੋਂ ਪਹਿਲਾਂ ਅਠੱਤੀ ਚੱਲਣਾ ਚਾਹੀਦਾ ਇਸੋਂ।
ਹਾਂ ਐਸੋ ਅਠੱਤੀ ਚਲਾਉਣਾ ਹੀ ਨਹੀਂ ਇਹਨਾਂ ਨੇ।
ਚਲਾਉਣਾ ਚਾਹੀਦਾ ਯਾਰ, ਇਹਨੇ ਖਤਮ ਹੋਣਾ ਗੰਨੇ ਨੇ, ਫਿਰ ਫਿਰ ਇਹਨਾਂ ਕਹਿਣਾ ਸੁੱਕਿਆ ਪਿਆ ਇਹ।
ਖਤਮ ਹੋ ਜਾਣਾ ਇਹਨੇ ਜਿਹੜਾ ਜਿਹਦੇ ਕੋਲ ਹੈਗਾ ਮਾੜਾ ਮੋਟਾ, ਜਿਹਦੇ ਕੋਲ ਮਾੜਾ ਮੋਟਾ ਜਾਨੂ ਬਾਈ ਚੱਲਣਾ ਖਤਮ ਹੋ ਜਾਣਾ ਉਹ।
ਅਠੱਤੀ ਚੱਲ ਜਵੇ ਨਾਲੇ, ਇਹ ਨਾਲੇ ਚਲਾ ਦੇਣੀ ਇਹਨੂੰ, ਨਾਲ ਚਲਾ ਦੇਣਾ, ਨਾਲੇ ਤਾਂ ਅਗਲਾ ਜ਼ਿਮੀਂਦਾਰ ਦਾ ਫਾਇਦਾ ਹੋ ਜਾਊਗਾ, ਅਗਲਾ ਕਣਕ ਬੀਜ ਲੂਗਾ।
ਹਾਂ, ਨਾਲ ਚਲਾ ਦੇਵੇ ਜਿਹੜਾ ਪਿਛਲੇ ਸਾਲ ਚਲਾਇਆ ਤਾਂ। ਹੂੰ ਹੂੰ
ਠੀਕ ਨਹੀਂ ਗੱਲ? ਅਠੱਤੀ ਨੂੰ ਪੈ ਗਈ ਬਿਮਾਰੀ,
ਅਗਲੇ ਨੂੰ ਗਾਹਾਂ ਨੂੰ ਕਹਿ ਦੇਵੇ ਵੀ ਭਾਈ ਅਸੀਂ ਨਹੀਂ ਲੈਣਾ ਫੇਰ ਮੁੜ ਕੇ ਬਾਅਦ।
ਮਾ ਵੀ ਕਟੋਟੀ ਵੀ ਨਹੀਂ ਲੈਣੀ।
ਹਾਂ, ਉਹਦੇ ਬਾਅਦ ਕਹਿੰਦੇ ਭਾਈ ਅਸੀਂ ਗਾਂ ਨੂੰ ਲੈਣਾ ਨਹੀਂ ਹੈ ਗੰਨਾ।
ਹਾਂ,
ਹੂੰ
ਨਹੀਂ ਤਾਂ ਬਾਈ ਗੰਨਾ ਬਹੁਤ ਘਟਣਾ ਐਤਕੀ,
ਹੁਣ ਜਿਹੜਾ ਅਠੱਤੀ ਨਾਲ ਚੱਲਣਾ ਚਾਹੀਦਾ ਇਹਦੇ।
ਲੈ ਮੈਂ ਅੱਜ ਸਰਵੇ ਨੂੰ ਪੁੱਛਿਆ ਤਾਂ ਮੈਂ ਬੌਂਡ ਬੂੰਡ ਦਾ ਕਿਆ ਸਿਸਟਮ ਆ? ਕਹਿੰਦਾ ਯਾਰ ਪਿਛਲੇ ਸਾਲ ਨਾਲੋਂ ਮੈਨੂੰ ਘੱਟ ਲੱਗਦਾ। ਕਹਿੰਦਾ ਮੈਂ ਕਾਰਨ, ਕਹਿੰਦਾ ਗੰਨੇ ਖਤਮ ਹੋ ਗਏ ਲੋਕਾਂ ਦੇ, ਜਿਹੜਾ ਅੱਗੇ ਅਗਲਾ ਚਾਰ ਸੌ ਦਾ ਕਰਾਉਂਦਾ ਤਾਂ ਕਹਿੰਦਾ
ਬਹੁਤ ਗੰਨਾ
ਹਾਂ,
ਕਹਿੰਦਾ ਉਹ ਢਾਈ ਤਿੰਨ ਸੌ ਦੀ ਰੇਸ਼ੋ ਕੇ ਕਰਾ ਰਿਹਾ।
ਫਿਰ ਐ ਨੂੰ ਕਰਾਉਣਾ ਬਾਈ, ਘਟ ਗਿਆ ਗੰਨਾ।
ਆਹ ਹੁਣ ਗੰਨਾ ਘਟ ਗਿਆ ਯਾਰ, ਜਾਂ ਬਿਮਾਰੀ ਨੇ ਚੱਕ ਛੱਡਤਾ,
ਬਿਮਾਰੀ ਨੇ ਕਹਿੰਦਾ ਹੁਣ ਐਂ ਵੀ ਨਹੀਂ ਪਤਾ ਵੀ ਹਲੇ ਜਿੰਨੇ ਨੂੰ ਵੱਢਣਾ ਏ ਉਹਨੇ ਨੂੰ ਕਿਆ ਐਵਰੇਜ ਰਹਿਣੀ।
ਇਹਨੇ ਹੋਰ ਘਟਣਾ। ਹਾਂ,
ਕਹਿੰਦਾ ਉਹਦਾ ਮਾਰਾ ਅਗਲਾ ਡਰਦਾ ਦੋ ਪਰਚੀਆਂ ਘੱਟੇ ਕਰਾਉਂਦਾ ਵੀ ਪੈਨਲਟੀ ਨਾਲੋਂ ਤਾਂ ਚੰਗਾ ਹੀ ਆ।
ਆਹੋ ਫਿਰ ਜਿਹੜਾ ਠੀਕ ਹੈ ਗੱਲ।
ਕਹਿੰਦਾ ਵੀ ਫੇਰ ਤਾਂ ਪਰਚੀ ਮਿਲ ਜੂਗੀ, ਜੇ ਘਟ ਗਿਆ ਬੌਂਡ ਉਹਨਾਂ ਨੇ ਪੈਨਲਟੀ ਪਾ ਦੇਣੀ, ਫੇਰ ਪਰਚੀ ਥੋੜ੍ਹਾ ਮਿਲਣੀ ਆ।
ਹੂੰ, ਅਸੀਂ ਵਧੀਆ ਰਹੇ ਪੱਟ ਤੇ ਦੋ ਕਿੱਲੇ ਉਹ ਫੁੱਟਿਆ ਵਾ, ਐਂ ਕਹਿੰਦਾ, ਕਹਿੰਦਾ ਰੱਖ ਲੈ, ਮੈਂ ਵੀ ਕਹਿੰਦਾ ਵੀ ਸਾ ਫੁੱਟਦਾ ਬਹੁਤ ਹੈ।
ਤੁਸੀਂ ਵਧੀਆ ਰਹੇ ਆ ਨਾ ਥੋੜੀ ਜਾਨ ਨੂੰ ਬਣੀ ਰਹਿਣੀ ਸੀ ਹੁਣ।
ਲੈ ਲੈ ਹੁਣ ਗਿਆ ਉਹ ਗੰਨਾ ਕੋਈ ਧਾਨਾਂ ਘੱਟ ਜਾਣਾ ਤਾਂ ਕੰਮ,
ਉਹਨੇ ਸਾਲੇ ਉਹ ਗੰਨੇ ਦੇ ਚੱਕਰ ਚ ਆ ਨਹੀਂ ਤੇ ਪਲਨੇ ਮੇ ਇੱਥੇ ਮੈਂ ਉੱਥੇ ਜ਼ੋਰ ਲਾ ਲੈਣਾ ਤਾਂ ਸਾਰੀ ਦੋ ਕਿੱਲਿਆਂ ਚ, ਇੱਧਰ ਮੈਂ ਗੌਰ ਨਹੀਂ ਕਰਨੀ।
ਇੱਕ ਮੈਂ ਦੇਖਿਆ ਸੋਕਾ ਨਾ ਲੱਗਣ ਤਾਂ ਫੇਰ ਕਿਸੇ ਵੀ ਗੰਨੇ ਨੂੰ।
ਅਠੱਤੀ ਨੂੰ
ਸੋਕਾ ਤਾਂ ਲੱਗਣ ਨਹੀਂ ਦਿੰਦੇ ਸੀ,
ਅਸੀਂ ਨਹੀਂ ਲੱਗਣਾ,
ਹੁਣ ਦਾ ਸੋਕਾ ਨਹੀਂ ਬਾਈ ਕੁਝ ਵੀ ਕਹਿੰਦਾ, ਜਿਹੜਾ ਜੇਠ ਹਾੜ ਚ ਸੋਕਾ ਲੱਗਦਾ ਨਾ ਉਹ ਟਾਈਮ ਨਾ ਫਿਰ ਸੁੰਡੀ ਪਾਉਂਦਾ ਇਹ।
ਗਾਹਾਂ ਵਾਲਾ ਵੀ ਲੱਗਣ ਦਿੱਤਾ ਸੀ, ਪਹਿਲਾਂ ਵੀ ਲੱਗਣ ਦਿੱਤਾ। ਉਹ ਲੈ ਕਿੱਥੇ ਲੱਗਣ ਦਿੱਤਾ? ਚੱਕਰ ਪਤਾ ਸੋਕਾ ਪਤਾ ਕਿੱਥੇ ਲੱਗਦਾ ਪੰਮੇ?
ਹਾਂ, ਜਦ ਧਾਨਾਂ ਨੂੰ ਸ਼ੁਰੂ ਹੋ ਗਿਆ।
ਸੋਕਾ ਲੱਗਦਾ ਉੱਧਰ ਧਾਨਾਂ ਨੂੰ ਪਾਣੀ ਹੁੰਦਾ ਸਟਾਰਟ, ਉੱਧਰ ਹੁੰਦਾ ਧਾਨ ਸਾਡੇ ਤਾਂ ਗੰਨੇ ਵਾਲੀਆਂ ਮੋਟਰਾਂ ਗੰਨੇ ਭਰੇ ਐ
ਹਾਂ,
ਬਸ ਆਹ ਕੰਮ ਚਾਹੀਦਾ।
ਸਾਡੇ।
ਇਹੀ ਚੀਜ਼ ਉਹ ਆਈ ਆਦਤ ਕਹਿੰਦਾ ਕਰਾਲੀ ਦੇ ਏਰੀਏ 'ਚ ਕਹਿੰਦਾ ਬਹੁਤ ਨੁਕਸਾਨ ਕਰਿਆ ਇਹ ਚੀਜ਼ ਨੇ।
ਫਿਰ ਉਹੀ ਗੱਲ ਹੈ ਨਾ, ਹੁਣ ਅਗਲਾ ਧਾਨਾਂ ਨੂੰ ਪਾਣੀ ਲਾਵੇ ਗੰਨੇ ਨੂੰ ਲਾਵੇ।
ਕਹਿੰਦਾ ਜਿਹੜਾ ਧਾਨਾ ਕੀ ਨਹੀਂ ਪੈ ਗਿਆ, ਗੰਨੇ ਨੂੰ ਪਾਣੀ ਲੱਗਿਆ ਨਹੀਂ, ਜੇ
ਹਾਂ, ਗੰਨੇ ਨੂੰ ਪਾਣੀ ਲੱਗਣਾ ਨਹੀਂ, ਮੀਂਹ ਪਏ ਨਹੀਂ ਹੈਗੇ,
ਹਾਂ,
ਮੀਂਹ ਪਏ ਨਹੀਂ, ਜੇ ਗੰਨੇ ਨੂੰ ਪਾਣੀ ਛੱਡਦਾ ਫਿਰ ਧਾਨ ਮਰਦੇ ਉਧਰ।
ਸਾਡੇ ਧਾਨ ਹੈ ਨਹੀਂ ਉੱਥੇ ਜਿੱਥੇ ਗੰਨਾ
ਤੁਹਾਡੇ ਤਾਂ ਇਹੀ ਤਾਂ ਫਾਇਦਾ ਹੋਇਆ।
ਅਸੀਂ ਤਾਂ ਲਾਉਂਦੇ ਹੀ ਤਾਂ ਹੀ ਹੁੰਦੇ ਆ।
ਵੀ ਇੱਕ ਪਾਸੇ ਨੂੰ ਚੱਲਣਾ ਜਿਹਨੂੰ ਚੱਲਣਾ।
ਹਾਂ ਵੀ ਇੱਕ ਪਾਸੇ ਜਿੱਧਰ ਹੈਗਾ, ਹੁਣ ਐ ਨਹੀਂ ਹੈਗਾ ਵੀ ਦੋ ਕਿੱਲੇ ਲਾਤੇ ਜੀ ਧਾਨਾਂ ਦੇ, ਤਿੰਨ ਕਿੱਲੇ ਗੰਨੇ ਦੇ ਆ, ਉਹ ਕੰਮ ਨਹੀਂ।
ਨਹੀਂ ਚਾਹੀਦਾ ਇੱਕਣਾ ਹੀ ਆ
ਜੇ ਜੇ ਲਾਉਣੇ ਪੰਜ ਕਿੱਲੇ ਉੱਥੇ ਮੋਟਰ ਪਰ ਗੰਨੇ ਹੀ ਲਾ ਦੇ ਬਸ, ਮੋਟਰ
ਹੂੰ,
ਨਾ, ਚਾਹੀਦਾ ਇੱਕਣਾ ਹੀ ਆ,
ਤੇਰੀ ਚੱਲਦੀ ਜੀ ਚੱਲਦੀ।
ਵਾਹ,
ਚਾਹੀਦਾ ਇੱਕਣਾ ਹੀ ਆ।
ਹੁਣ ਉਰੇ ਲਾਏ ਹੋਏ ਚਾਰ ਕਿੱਲੇ, ਚੱਲਦੀ ਦੀ ਚੱਲਦੀ, ਅਸੀਂ ਨਹੀਂ ਗਰਮੀਆਂ 'ਚ ਬੰਦ ਕਰੀ, ਨੱਕਾ ਜਦੇ ਘੁੰਮ ਜਾਂਦਾ ਤੀਏ ਦਿਨ।
ਆਹ ਤਾਂ ਮੈਂ ਦੇਖਿਆ ਮੀਂਹ ਚ ਵੀ ਛੱਡਿਆ ਉਦੋਂ, ਕਹਿੰਦਾ ਚੱਕ ਕੇ ਤਾਂ ਵਾ।
ਚੌਥੇ ਲੈ ਲੈ ਲੈ, ਤੈਨੂੰ ਦੱਸ ਨਹੀਂ ਮੈਂ ਚੌਥੇ ਦਿਨ ਲੰਬਰ ਆਉਂ ਤਾਂ ਕੀਲੇ ਦਾ, ਚੌਥੇ ਦਿਨ ਚੂਹਾ ਸੁੱਕ ਜਾਂਦਾ ਤਾਂ ਨਾ।
ਹਾਂ,
ਇਹ ਚੱਲਦੀ ਹੋ ਰਹੀ ਹੈ ਪ੍ਰਸਾਦ ਪ੍ਰਸਾਦ।
ਅਸੀਂ ਤਾਂ ਨਹੀਂ ਬੰਦ ਕਰੀ, ਤਾਂ ਹੀ ਤਾਂ ਕਾਲਸ ਚੜੀ ਵੀ ਥੱਲੇ ਰੇਹ ਰੂਹ ਵਾਲੀ।
ਤੂੰ ਤਾਂ ਕਹਿੰਦਾ ਤਾਈ ਦਿਖਦੀ ਨਹੀਂ
ਹਾਂ,
ਉਹ ਉਹ ਹਰਿਆਈ ਨਹੀਂ ਚੜਾਈ ਆ ਉਹ
ਥੱਲੇ ਰਹੀ ਜਿਹੜੀ ਪਈ ਆ ਤਾਂ ਨਵ ਜਿਹੜੀ ਪਈ
ਇਹਨੇ ਵਜਨ ਵੀ ਬੰਦੇ ਨੇ ਬਹੁਤ ਦੇਣਾ, ਪਾਣੀ ਪੂਰਾ ਲੱਗਿਆ ਵਾ ਗੰਨੇ ਨੂੰ।
ਜਿਹੜਾ ਵਜਨ ਹੁੰਦਾ ਪਾਣੀ ਗੱਲ ਨਹੀਂ ਹੁੰਦਾ ਕਦੇ ਵੀ।
ਚੱਲ ਸਾਲਾ ਦਊਗਾ ਹੀ ਕੁਛ ਤਾਂ
ਜਿਹੜੀ ਰਿਕਵਰੀ ਹੁੰਦੀ ਹੈ ਨਾ, ਇਹ ਵੀ ਨਹੀਂ ਪਾਣੀ ਗੱਲ, ਜੇ ਕਿਤੇ ਕਹੇ ਵੀ ਪਾਣੀ ਜਾਵੇ ਉਹ ਤਾਂ ਚੱਲ ਰਿਕਵਰੀ ਤੋੜਦਾ
ਉਹਦਾ ਪਾਣੀ ਹੋਈ ਜਾਣਾ ਵਿੱਚ।
ਯਾਰ, ਜਦ ਤੂੰ ਪਾਣੀ ਪਾਣੀ ਦਾ ਫਰਕ ਤਾਂ ਹੈਗਾ ਹੀ ਆ ਗੰਨੇ ਨੂੰ।
ਨਹੀਂ। ਫਰਕ ਹੈਗਾ ਫਸਲ ਨੂੰ ਪਾਣੀ ਦਾ ਫਰਕ ਕਿਉਂ ਨਹੀਂ ਹੈਗਾ?
ਹਾਂ, ਬੱਗੇ ਗੰਨੇ ਗਰੋਥ ਪਾਣੀ ਤੇ ਹੀ ਕਰੂਗਾ, ਤਾਂ
ਪਾਣੀ ਦਾ ਫਰਕ ਹੈ ਨਹੀਂ।
ਹੂੰ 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 ਪਾਣੀ ਤਾਂ ਜ਼ਰੂਰੀ ਆ।
ਹੀ ਵਜਨ ਦਊਗਾ ਉਹ, ਨਹੀਂ ਕਿ ਵਜਨ ਦੇਣਾ ਫਿਰ ਉਹਨੇ, ਜਾਂ ਤੇ ਲੱਕੜੀ ਉਹ ਬਣਾਤੀ ਸੁਕਾ ਕੇ ਉਹਦੀ।
ਹੂੰ ਹੂੰ
ਹਾਂ ਫੇਰ ਮਿੱਲ ਵਾਲਿਆਂ ਦੇ ਫਾਇਦੇ 'ਚ ਚੱਲ ਜਾਣਾ, ਤੇਰਾ ਨੁਕਸਾਨ ਕਰ ਜਾਣਾ।
ਉਹ 'ਚ ਫਿਰ ਗੁੜ ਰਹਿ ਜਾਣਾ ਗੱਲਾਂ, ਉਹਨੇ ਵਜਨ ਨਹੀਂ ਦੇਣਾ। ਮੈਂ ਮੈਂ ਠੀਕ ਆ, ਤੁਹਾਡੇ ਪਾਣੀ ਵਧੀਆ ਲੱਗੀ ਕਰੇ।
ਹੂੰ ਨਾ ਪਾਣੀ ਦਾ ਇਲਾਜ ਵੀ ਟਾਈਮ ਨਾਲ ਪਾਣੀ ਲੱਗੀ ਜਾਵੇ ਗੰਨੇ ਨੂੰ। ਸਾਡੇ ਤਾਂ ਪਾਣੀ ਪੂਰੇ ਲੱਗੇ ਗੰਨੇ ਨੂੰ,
ਅਸੀਂ ਬਾਈ ਦੋ ਮੋਟਰਾਂ ਨਹੀਂ ਉੱਥੇ ਵੀ ਸਾਡੇ ਦੇਖ ਲੈ ਸਾਰਾ।
ਬਾਕੀ ਤੁਹਾਡੇ ਇਹ ਜ਼ਮੀਨ ਵੀ ਵਧੀਆ ਇੱਥੇ ਵਾਲੀ, ਰੇਤਲਾ ਜਾਏ ਜਾਨ ਹੈਗੀ ਆ,
ਜਾਨ ਹੈਗੀ ਜ਼ਮੀਨ।
ਹੂੰ ਜਦ ਅਸੀਂ ਬਾਈ ਜ਼ਮੀਨ ਬਾਈ ਬੰਦੇ ਕਹਿੰਦੇ ਕੁਛ ਨਹੀਂ ਜੀ ਹੁੰਦਾ ਉਹਦਾ, ਮੈਂ ਕੋਈ ਗੱਲ ਨਹੀਂ, ਖੜ ਜਾਓ ਫਿਰ।
ਗੰਨੇ ਨੂੰ ਫੜਦੀ ਆ, ਜਿਹੜਾ ਚੌਂਤੇ ਗੰਨਾ ਫੜਦਾ ਨਾ। ਹਾਂ, ਸਮਾਨ ਤਾਂ ਤੂੰ ਇੰਨਾ ਪਾਉਂਦਾ, ਤੂੰ ਕਰੂੰਗਾ ਕਿ ਨਹੀਂ? ਤੂੰ ਤਾਂ ਚੰਦ ਪਰ ਕਰ ਦੇਵੇ ਜੇ ਤੈਨੂੰ ਚੰਦ ਪਰ ਭੇਜ ਦਈਏ।
ਜੇ ਜ਼ਮੀਨ ਸਾਡੇ ਕੋਲ ਜਿਹੜੀ ਆ ਗਈ ਮਾੜੀ ਤੇ ਮਾੜੀ ਜ਼ਮੀਨ ਸਾਡੇ ਭਾਵੇਂ ਫਿਰ ਦੇਖ
ਉਹੀ ਤਾਂ ਕਹਿੰਦਾ ਵੀ ਜੇ ਜੇ ਕਿਤੇ ਬਾਅਦ ਜਿਹੜਾ ਉਹ ਕਹਿੰਦਾ ਸੀ ਮੰਗਲ ਗ੍ਰਹਿ 'ਤੇ ਖੇਤੀ ਕਰਨੀ ਆ, ਉਹ ਜਿਕਣਾ ਕਹਿੰਦੇ ਤੇ ਮੰਗਲ ਗ੍ਰਹਿ 'ਤੇ ਖੇਤੀ ਕਰਨੀ ਆ, ਪਹਿਲਾਂ ਤੈਨੂੰ ਭੇਜ ਦੂੰਗਾ ਉੱਥੇ।
ਬੰਦੇ ਕਹ ਕਹਿੰਦੇ ਜੀ ਕੁਛ ਨਹੀਂ ਜੀ ਹੋਣਾ ਉੱਥਾ। ਮੈਂ ਕੋਈ ਗੱਲ ਨਹੀਂ
ਆ ਸਾਨੂੰ ਭੇਜੋ ਤੁਹਾਨੂੰ।
ਦੋਹਾਂ ਨੂੰ ਭੇਜ ਦੇਣਾ ਤੁਹਾਨੂੰ ਮੰਗਲ ਗ੍ਰਹਿ ਪਰ, ਵੀ ਉੱਥੇ ਜਾ ਕੇ ਤੁਸੀਂ ਖੇਤੀ ਕਰੋ।
ਕਹਿ ਨਾ ਤੁਹਾਨੂੰ ਦੱਸਦਾ ਮੈਂ, ਕਹਿੰਦੇ ਜੀ ਕੁਛ ਨਹੀਂ ਜੀ, ਨਾ ਕਣਕ ਹੁੰਦੀ ਨਾ ਜੀਰੀ ਹੁੰਦੀ ਆ, ਕਹਿੰਦੇ ਕਿੱਲੇ 'ਚ ਪਾਣੀ ਪਈ ਜਾਂਦਾ ਜੀ ਉੱਥਾ। ਮੈਂ ਕੋਈ ਗੱਲ ਨਹੀਂ ਭਾਈ, ਜੇ ਪ੍ਰਮਾਤਮਾ ਨੇ ਦੇਣਾ ਹੋਇਆ ਦੇ ਦੇਣਾ।
ਪਿਛਲੇ ਸਾਲ ਜੀਰੀ ਦੇ ਬਾਅਦ ਜਵੀ ਵੀ ਲੈ ਕੇ ਗਿਆ ਸੀ ਤਾਂ।
ਜਵੀ ਤਿੰਨ ਵਾਰ ਪਹਿਲੀ ਪਹਿਲਾਂ ਜਵੀ ਲਈ,
ਜਵੀ ਜਵੀ ਲੈ ਗਿਆ।
ਬੀਜਦਾ ਨਹੀਂ ਤਾਂ ਹੈ, ਮੈਂ ਬਜਾਈ ਧੱਕੇ ਗੱਲ।
ਠੀਕ ਆ, ਜਵੀ ਲਈ ਤੇ ਬਾਅਦ ਜੀਰੀ ਲਈ, ਹੁਣ ਗੰਨਾ ਲੈ ਲੈਣਾ।
ਹਾਂ, ਤੇ
ਮਿਹਨਤ ਭਰਾ ਯਾਰ, ਬੈਠੇ ਥੋੜੋ ਆ।
ਦਿਮਾਗ ਨਾਲ ਚੱਲਣਾ ਪੈਂਦਾ ਪੰਮੇ। ਹੁਣ ਹੁਣ ਕੀ ਆ, ਇੱਕ ਆਪਾਂ ਨੇ ਥੱਲੇ ਲਾ ਲੈਣੀ।
ਇਹ ਥੋੜਾ ਜਿਹਾ ਇਹ ਥੋੜਾ ਜਿਹਾ ਤੇਜ਼ ਚੱਲ ਪੈਂਦਾ। ਹਾਂ ਹਾਂ, ਇੱਕ ਤਾਰਾਂ ਬੁਲਾਉਣੀ।
ਹੈਲੋ, ਇੱਕ ਕੀ ਆਪਾਂ ਨੇ ਧਰਤੀ 'ਤੇ ਲਾ ਲੈਣੀ, ਇੱਕ ਤਾਰਾਂ ਪਰ ਲਾਉਣੀ ਹੈ।
ਹਾਂ, ਹੂੰ,
ਕੀ ਇਹਦਾ ਫਰਕ ਨਹੀਂ ਹੈਗਾ, ਸਮਝਿਆ? ਤੈਨੂੰ ਟੋਲ ਥੱਲੇ ਥੱਲੇ ਵਾਲੀ ਬੇਲ ਥੱਲ ਥੱਲ ਕੇ ਟੋਲਣੀ ਪੈਣੀ, ਥੱਲੇ ਲੜਕੇ ਆਉਣੀ, ਨਾਲੇ ਹਵਾ, ਨਾਲੇ ਕੀ ਆ
ਨਾਲੇ ਹਵਾ।
ਲਾਉਣੀ ਗਾਹਾਂ ਨੂੰ,
ਤਿਆਰ ਛੇਤੀ ਹੁੰਦੀ ਆ।
ਹਾਂ,
ਗਾਹਾਂ ਨੂੰ ਵਿੱਘਾ ਲਾਉਣਾ ਆਪਾਂ ਨੇ ਉੱਥੇ ਗੰਨੇ ਵਾਲਾ।
ਗਾਂ ਨੂੰ ਫਿੱਕਾ ਤਜਰਬਾ ਲਾਉਣਾ ਦੇਖਣਾ ਕਰਕੇ।
ਸਬਜ਼ੀ ਦਾ
ਹਾਂ, ਉਹ ਵਿੱਘਾ ਲਾਉਣਾ ਬੂਟਿਆਂ ਵਾਲਾ,
ਹਾਂ, ਜੇ ਕੰਮ ਲਾ ਗਿਆ ਲੋਟ ਫਿਰ ਕੀਲੇ ਪਰ ਜਾਉਂਗੇ ਹੌਲੀ ਹੌਲੀ।
ਲੈ
ਉਹ ਬੂਟਿਆਂ ਨੂੰ ਰੱਸੀ ਬੰਨ ਕੇ ਉਹ ਲਾ ਦੇਣੀ।
ਫੇ ਕੱਲੀ ਕੀ ਆ ਨਾ ਲਾਇਓ ਗੈਲ, ਤੋਰੀਆਂ ਤੂਰੀਆਂ ਹੋਰ ਕੁਛ ਵੀ ਲਾ ਲਿਓ।
ਹਾਂ, ਕਰੇਲੇ ਵੀ ਲਾ ਦੂੰਗੇ,
ਹਾਂ, ਕਿਉਂਕਿ ਜਾਂ ਤਾਰਾ ਤਾਂ ਬੰਨਣੀ ਆਈ ਹੈ, ਜਿਹੜੀ ਮਰਜ਼ੀ ਬੇਲਾਂ ਚੜਾ ਲਾ।
ਕੋਈ ਕੀ ਲਾਈਨ ਮੈਂ ਅਲੱਗ ਅਲੱਗ ਲਾ ਦੂੰਗਾ, ਤਜਰਬਾ ਹੀ ਕਰਨਾ ਆਪਾਂ ਨੇ।
ਹਾਂ ਹਾਂ,
ਚਾਰ ਲਾਈਨਾਂ ਚਾਰਾਂ ਚ ਲਾਦੀ ਲਾਦੀ ਲਾ ਦੇਣਾ।
ਚਾਰਾਂ ਲੈਣ ਮੈਂ ਅਲੱਗ ਅਲੱਗ ਚੀਜ਼ ਲਾ ਦੂੰਗੇ, ਇੱਕ ਮੈਂ ਕਾਲੀ ਤੋਰੀ, ਇੱਕ ਮੈਂ ਕਰੇਲੇ, ਇੱਕ ਮੈਂ ਘੀਆ।
ਹੂੰ ਹੂੰ,
ਉੱਥੇ ਬੈਠਣਾ ਪਏਗਾ ਨਾ, ਪਰ ਉੱਥੇ ਲੱਭਣਾ ਕੋਈ ਨਹੀਂ ਤੈਨੂੰ, ਰੋਡ ਪਰ ਹੈ।
ਚੱਲ ਲੋਕ ਤਾਂ ਖਾਉਂਗੇ।
ਚਲੋ
ਹਾਂ,
ਪਿੰਡ ਵਾਲੀ ਦੇ ਪਿੱਛੇ ਲਾ ਲਈ।
ਸਾਡਾ ਪ੍ਰਾਹੁਣਾ ਲਾਉਂਦਾ ਏ ਬੜਾ ਜਿਹੜਾ, ਹਰੇਕ ਸਾਲ ਸਬਜ਼ੀ ਲਾਉਣੀ ਨੇ।
ਹੂੰ,
ਘੀਆ ਲਾਈ ਹੋਈ ਐ ਐਤਕੀ, ਕਹਿੰਦਾ ਅਧਵਾੜ ਹੈ, ਦੋ ਲੱਖ ਰੁਪਏ ਦੀ ਘੀਆ ਹੋ ਗਈ।
ਨਜ਼ਾਰੇ ਕੀ ਆ, ਰੇਟੇ ਬਹੁਤ ਆ, ਰੇਟੇ ਬਹੁਤ ਆ ਇਹਦੀ ਯਾਰ।
ਰੇਟ ਬਹੁਤ ਹੈਗੀ ਆ,
ਕਹਿੰਦਾ ਇੱਕ ਹੋਰ ਹੈ, ਕਹਿੰਦਾ ਥਲੀ ਗਲਦੀ ਨਹੀਂ ਥੱਲੇ ਵਾਲੀ ਬ- ਬੇਲ ਵਾਲੀ, ਕਹਿੰਦਾ ਥੱਲੇ ਲਮਕਦੀ, ਸਭ ਤੋਂ ਪਹਿਲਾਂ ਵਿਕਦੀ ਜਾ ਕੇ ਮੰਡੀ ਮਾ, ਲੰਬਾਈ ਹੋ
ਹੂੰ, ਹਾਂ,
ਸੁਥਰੀ ਹੁੰਦੀ ਹੈ,
ਜਾਂਦੀ ਆ,
ਲੰਬਾਈ ਹੈ ਸੁਥਰੀ ਬਹੁਤ ਆ,
ਸੁਥਰੀ ਸੁਥਰੀ ਹੈ, ਸੁਥਰੀ ਬਹੁਤ ਹੈ।
ਦਾਗੀ ਨਹੀਂ ਹੁੰਦੀ ਉਹ।
ਇੱਕ ਇੱਕ ਵਾਦੀ ਹੈ, ਨਰਮ ਹੁੰਦੀ ਹੈ ਇਹ।
ਦਾਗੀ ਨਹੀਂ ਹੁੰਦੀ।
ਉਹਨੇ ਬਾਂਸਾਂ ਪਰ ਲਾਈ ਹੋਈ ਆ।
ਹਾਂ, ਬਸ ਸਬਰੇ ਲੱਗਦੀ ਆ।
ਹੂੰ
ਹਾਂ, ਕਹਿੰਦਾ ਤਾਂ ਕਹਿੰਦਾ ਆਈ, ਕਹਿੰਦਾ ਕਿਤੇ ਨੇ ਵੀਡੀਓ ਬਣਾ ਕੇ ਲਿਜਾਈ, ਮੈਂ ਜਾਈ
ਹੁਣ ਸਾਲਾ ਜਾਲੇ ਕਰ ਗਿਆ ਉਹਨਾਂ ਨੇ ਵੀਡੀਓ ਕਾ ਬਣਾਈ ਆਵਾਂ ਜਾਲ ਗੇਰਤਾ।
ਹਵਾ ਨੇ ਜਾਲ ਘੇਰਤਾ ਉਦਣ, ਹਵਾ ਚੱਲੀ ਕਹਿੰਦਾ।
ਅਸਲ 'ਚ ਜਾਲ ਪੋਲ ਕੱਟ ਦੇਵੇ ਨਾ ਸਾਈਡ ਪਰ, ਪੋਲ ਕੱਟ ਕੇ
ਹੂੰ
ਹੂੰ
ਜੇ।
ਸਾਈਡ ਵੀ ਚਾਹੀਦਾ ਕੰਮ ਪੂਰਾ ਐਨ ਤਕੜਾ।
ਹਾਂ, ਚਲੋ।
ਕੰਮ ਤਾਂ ਤਗੜਾ ਕਰਦਾ, ਖੈਂਚਾਂ ਪਾਈਆਂ ਪੈਂਦੀਆਂ, ਫੇਰ ਵੀ ਹਵਾ ਕਾਹਨੂੰ ਛੱਡਦੀ ਯਾਰ।
ਹੂੰ ਹੂੰ, ਚਲਿਏ ਫਿਰ।
ਚਲੋ ਭਾਈ,
ਚਲੋ ਠੀਕ ਆ ਜੀ ਫਿਰ, ਸਤਿ ਸ੍ਰੀ ਅਕਾਲ ਜੀ।
ਚਲੋ ਜਾਣਾ ਹੀ। ਠੀਕ ਆ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।